ਟੋਲ ਪਲਾਜ਼ੇ ਦੀ ਮੰਥਲੀ ਜਿਹੜੀ ਹੈ, ਇਹ ਸਾਡੇ ਭਗਵੰਤ ਮਾਨ ਸਾਹਿਬ ਕੋਲ ਵੀ ਜਾ ਰਹੀ ਹੈ। ਇਹ ਵੀ ਨਹੀਂ ਇੱਥੇ ਇਹ ਸਾਨੂੰ ਤੰਗ ਕਰ ਰਹੇ, ਇਹ ਉੱਥੇ ਵੀ ਮੰਥਲੀ ਜਾ ਰਹੀ ਹੈ ਸਾਰੇ ਟੋਲ ਪਲਾਜ਼ਿਆਂ ਦੀ। ਬੋਲੇ ਕੌਣ? ਆ ਜਿਹੜੇ ਤੁਸੀਂ ਜੁਝਾਰੂ ਲੋਕ ਆ, ਇਹ ਬੋਲਣਗੇ। ਇਹ ਟੋਲ ਵਾਲਿਆਂ ਦੀ ਬਿਲਕੁਲ ਗੁੰਡਾਗਰਦੀ ਆ।
ਉਹ ਆਪਾਂ ਧਰੇੜੀ ਜੱਟਾਂ ਟੋਲ ਪਲਾਜ਼ੇ ਤੇ ਖੜੇ ਆ। ਅੱਜ ਹੈ ਛੱਬੀ ਨੌਂ ਦੋ ਹਜ਼ਾਰ ਪੱਚੀ। ਅੱਜ ਵੀ ਜਿਹੜਾ ਹੈ ਇਹਨਾਂ ਦਾ ਧਰਨਾ ਬਰਕਰਾਰ ਆ ਤੇ ਜਿਹੜੀ ਫ੍ਰੀ ਇੱਥੋਂ ਜਾ ਰਹੇ ਆ ਬਿਨਾਂ ਟੋਲ ਤੋਂ, ਉਹ ਵੀ ਬਰਕਰਾਰ ਆ। ਫ੍ਰੀ ਦੇ ਵਿੱਚ ਜਿਹੜਾ ਟੋਲ ਇਹ ਚੱਲ ਰਿਹਾ ਹੈਗਾ ਤੇ ਆਪਾਂ ਖੜੇ ਆ ਧਰੇੜੀ ਜੱਟਾਂ ਟੋਲ ਪਲਾਜ਼ਾ ਦੇ ਉੱਤੇ। ਆਓ ਆਪਾਂ ਮਿਲਦੇ ਆ ਉਹਨਾਂ ਨੂੰ, ਨਾਲੇ ਗੱਲ ਕਰਦੇ ਆ। ਤੇ ਅੱਜ ਕਾਫੀ ਇਹਨਾਂ ਨੇ ਟਰਾਲੀ ਟਰੂਲੀ ਲਿਆ ਕੇ ਤੀਜੇ ਦਿਨ ਦੇ ਵਿੱਚ ਪ੍ਰਵੇਸ਼ ਕਰ ਚੁੱਕਿਆ ਹੈ ਧਰਨਾ, ਤੇ ਜਿਹੜਾ ਧਰਨਾ free, ਇਹ ਜਿਹੜਾ ਟੋਲ ਆ ਉਹ free ਕਰਵਾਇਆ ਗਿਆ ਹੈਗਾ। ਸੋ ਸਾਰੇ ਜਿਹੜੇ ਆ ਇਹ ਖਾਲੀ ਪਏ ਨੇ ਕਿਉਂਕਿ ਇਹਨਾਂ ਨੇ ਟੋਲ free ਜਿਹੜਾ ਉਹ ਕਰਾਇਆ ਹੋਇਆ। ਤੇ ਸੋ ਇਸ ਤਰ੍ਹਾਂ ਕਰਕੇ ਤੁਸੀਂ ਵੇਖ ਰਹੇ ਹੋ। ਸਤਿ ਸ਼੍ਰੀ ਅਕਾਲ। ਤੇ ਸਾਰੇ ਅੱਜ ਕਿਸਾਨ ਯੂਨੀਅਨ ਦੇ ਜਿਹੜੇ ਮੈਂਬਰ ਆਏ ਹੋਏ ਆ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਂ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਅਹ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਬਲਾਕ ਪ੍ਰਧਾਨ ਯੂਥ ਵਿੰਗ ਘਨੌਰ ਤੋਂ ਜੀ।
ਇਹ ਅੱਜ ਵੀ ਮੈਂ ਦੇਖ ਰਿਹਾ ਸੀ ਤੀਜੇ ਦਿਨ ਚ ਪ੍ਰਵੇਸ਼ ਕਰ ਚੁੱਕਿਆ ਆਪਣਾ ਜਿਹੜਾ ਇਹ ਫ੍ਰੀ ਹੋਇਆ ਵਾ ਸੰਘਰਸ਼ ਚੱਲ ਰਿਹਾ ਹੈਗਾ, ਠੀਕ ਹੈ ਜੀ।
ਸੰਘਰਸ਼ ਹੈ।
ਤੇ ਕਿਵੇਂ ਦੇਖਦੇ ਹੋ, ਅੱਜ ਤੁਹਾਡੀ ਗੱਲਬਾਤ ਹੋਈ ਇਹਨਾਂ ਨਾਲ, ਅਥਾਰਟੀ ਵਾਲਿਆਂ ਨਾਲ?
ਅਥਾਰਟੀ ਵਾਲੇ ਜੀ ਕੱਲ ਤਿੰਨ ਚਾਰ ਵਾਰੀ ਆ ਚੁੱਕੇ।
ਕੱਲ ਤੁਸੀਂ ਗਏ ਵੀ ਸੀ, ਉਹ ਮੈਨੂੰ ਪਤਾ ਕੱਲ ਆਪਾਂ ਗੱਲ ਅੱਜ ਕੱਲ ਵੀ ਆਏ, ਅੱਜ ਆਏ?
ਹਾਂਜੀ, ਉਹ ਦੁਬਾਰਾ ਵੀ ਇੱਥੇ ਬਾਹਰ ਵੀ ਆਏ ਸੀਗੇ ਜੀ, ਉਹ ਕੱਲ ਵੀ ਆਏ ਸੀਗੇ, ਉਹਨਾਂ ਦੇ ਨਾਲ ਅੱਜ ਨਹੀਂ ਆਇਆ ਕੋਈ।
ਅੱਛਾ ਜੀ,
ਐਨ ਐਚ ਏ ਆਈ ਵਾਲੇ ਵੀ ਨਾਲ ਆਏ ਸੀ ਇੱਥੇ।
ਅੱਛਾ, ਨੈਸ਼ਨਲ ਹਾਈਵੇ ਅਥਾਰਟੀ ਵਾਲੇ।
ਹਾਂਜੀ ਹਾਂਜੀ, ਉਹ ਵੀ ਆਏ ਸੀ।
ਅੱਛਾ ਜੀ, ਤੇ ਕਿਸੇ ਪਾਸੇ ਲੱਗਿਆ ਨਹੀਂ ਤੁਹਾਡਾ ਜਿਹੜਾ ਧਰਨਾ?
ਨਹੀਂ ਜੀ, ਬਿਲਕੁਲ ਕੋਈ
ਕੋਈ ਮੰਗਾਂ ਜਿਹੜੀਆਂ ਤੁਹਾਡੀਆਂ ਮੰਗਾਂ ਨੇ ਉਹ ਪੂਰੀਆਂ ਨਹੀਂ ਹੋਈਆਂ?
ਨਹੀਂ ਜੀ, ਬਿਲਕੁਲ ਨਹੀਂ।
ਉਹ ਤੁਸੀਂ ਮੰਗਾਂ ਦੁਹਰਾ ਦਿਓ ਦੁਬਾਰਾ।
ਪਹਿਲੀ ਗੱਲ, ਪਹਿਲੀ ਮੰਗ ਸਾਡੀ ਇਹ ਹੈ, ਇਹ ਕਿਸਾਨਾਂ ਦੀ ਜਿਹੜੀ ਕੰਬਾਈਨਾਂ ਲੰਘਦੀਆਂ ਨੇ ਉਹਨਾਂ ਤੋਂ ਇਹ ਪਰਚੀ ਕੱਟਦੇ ਨੇ, ਉਹ ਪਰਚੀ ਬੰਦ ਕਰਵਾਉਣੀ ਹੈ।
ਜੀ ਜੀ ਜੀ, ਅੱਛਾ ਜੀ,
ਉਸ ਤੋਂ ਬਾਅਦ ਸਾਡਾ ਦੋ ਹਜ਼ਾਰ ਬਾਈ ਦੇ ਵਿੱਚ ਲਿਖਤੀ ਸਮਝੌਤਾ ਹੋਇਆ ਸੀ ਇਹਨਾਂ ਦੇ ਨਾਲ, ਉਹ ਲਿਖਤੀ ਸਮਝੌਤਾ ਲਾਗੂ ਕਰਾਉਣਾ ਹੈ।
ਅੱਛਾ ਜੀ।
ਉਹ ਤੋਂ ਬਾਅਦ ਜਿਹੜੀ ਸੜਕਾਂ ਦੀ ਹਾਲਤ ਹੈ ਉਹ ਸਹੀ ਹੋਣੀ ਚਾਹੀਦੀ ਹੈ। ਜੇ ਟੋਲ ਪਲਾਜ਼ਾ ਇਹ ਨਜਾਇਜ਼ ਚੱਲ ਰਿਹਾ ਇਹ। ਉਹ ਤੋਂ ਬਾਅਦ ਇੱਕ ਜੀ ਇਹ ਕਹਿ ਰਹੇ ਆ ਲੋਕਲ ਧਰੇੜੀ ਹੈ ਜਿਵੇਂ, ਇਹ ਇਹਨਾਂ ਨੂੰ ਵੀ ਕਹਿ ਰਹੇ ਆ ਵੀ ਆਈਡੀ ਪ੍ਰੂਫ ਦਿਖਾ ਕੇ ਲੰਘੋ। ਇਹਨਾਂ ਨੇ ਤਾਂ ਲੋਕਲ ਬੰਦੇ ਨੇ ਤਾਂ ਦਿਨ ਦੇ ਵਿੱਚ ਚਾਰ ਵਾਰੀ ਵੀ ਜਾਣਾ, ਪੰਜ ਵਾਰੀ ਵੀ ਜਾਣਾ। ਆਹ ਪਿੰਡ ਹੈ, ਨਾਲ ਇਹਨਾਂ ਦੇ ਖੇਤ ਨੇ, ਦਿਨ ਦੇ ਵਿੱਚ ਆਣਾ ਜਾਣਾ ਇਹਨਾਂ ਨੇ ਕਿਉਂ? ਇਹ ਤਾਂ ਫਿਰ ਆਈਡੀ ਪ੍ਰੂਫ ਦਿਖਾਈ ਜਾਣਗੇ। ਫਿਰ ਇੱਕ ਕਹਿੰਦਾ ਲਾਸਟ ਵਾਲੀ ਲਾਈਨ ਦੇ ਵਿੱਚ ਇੱਕ ਬੂਮਰ ਲਾਤਾ, ਇਹ ਜਿਹੜਾ ਪਹਿਲਾਂ ਨਹੀਂ ਸੀਗਾ ਲਾਸਟ ਵਾਲਾ ਜੀ।
ਉਹ ਲਾਸਟ ਵਿੱਚ ਜਿਹੜਾ ਪਹਿਲਾਂ free ਹੁੰਦਾ ਸੀ।
ਹਾਂਜੀ ਹਾਂ, ਉਹ ਬੂਮਰ ਵੀ ਨਜਾਇਜ਼ ਹੈ ਬਿਲਕੁਲ। ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਤੇ ਆਮ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਆਓ, ਸਾਰਿਆਂ ਦਾ ਸਾਂਝਾ ਮੁੱਦਾ ਇਹ, ਕਿਉਂਕਿ ਤੇ ਜਿਹੜੇ ਟੋਲ ਪਲਾਜ਼ਾ ਵਾਲੇ ਸੇਵਾ ਕਰਨ ਤਾਂ ਆਏ ਨਹੀਂ ਇਹ, ਅੱਜ ਤਾਂ ਪੈਸੇ ਕਮਾਉਣ ਨੇ। ਇਹ ਦੱਖਣੇ ਪਾਸਿਓਂ ਉੱਠ ਕੇ ਇੱਥੇ ਪੈਸੇ ਕਮਾਉਣ ਵਾਸਤੇ ਆਏ ਨੇ।
ਸੋ ਤੈਅ ਕੀਤੇ ਮਾਪਦੰਡਾਂ ਦੇ ਚੱਲਦੇ ਨੇ ਤਾਂ ਤਾਂ ਠੀਕ ਹੈ, ਨਹੀਂ ਫਿਰ ਜਿਵੇਂ ਬੜਿੰਗ ਟੋਲ ਪਲਾਜ਼ਾ ਬੰਦ ਕਰਾਇਆ ਮੁਕਤਸਰ, ਇਹਨੂੰ ਪੱਕੇ ਤੌਰ ਤੇ ਬੰਦ ਕਰਾਉਣ ਵਾਲਾ ਸੰਘਰਸ਼ ਚੱਲੂਗਾ ਫਿਰ।
ਜੀ ਠੀਕ ਹੈ ਜੀ, ਬੜਾ ਧੰਨਵਾਦ ਆ ਤੁਹਾਡਾ।
ਹਾਂਜੀ
ਤੇ ਅੱਜ ਕੋਈ ਤੁਹਾਡੇ ਸੀਨੀਅਰ ਆਗੂ ਆਏ ਹੋਏ ਨੇ?
ਹਾਂਜੀ, ਸਾਡੇ ਵਿਚਕਾਰ ਸਾਡੇ ਸਾਡੇ ਜ਼ਿਲ੍ਹਾ ਪ੍ਰਧਾਨ ਜੋਰਾਵਰ ਸਿੰਘ ਜੀ ਬਲਬੇੜਾ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜ਼ਿਲ੍ਹਾ ਪਟਿਆਲੇ ਦੇ,
ਤੇ ਸੁਰਿੰਦਰ ਸਿੰਘ ਜੀ ਆਏ ਹੋਏ ਨੇ। ਅੱਛਾ ਜੀ, ਚਲੋ ਜਿਹੜੇ ਮੇਨ ਹੈ ਤੁਸੀਂ ਉਹ ਭੇਜ ਦਿਓ, ਮੈਂ ਉਹਨਾਂ ਨਾਲ ਗੱਲ ਕਰ ਸਕਦਾ।
ਤੇ ਸਾਡੇ ਮਾਨ ਸਿੰਘ ਜੀ ਰਾਜਪੁਰਾ ਪੰਜਾਬ ਦੇ ਖਜ਼ਾਨਚੀ ਆ ਸਾਡੇ ਸਟੇਟ ਲੀਡਰਸ਼ਿਪ, ਉਹ ਵੀ ਪਹੁੰਚੇ ਹੋਏ ਨੇ ਜੀ।
ਅੱਛਾ ਜੀ, ਉਹ ਵੀ ਆਏ ਹੋਏ ਨੇ। ਚਲੋ ਉਹਨਾਂ ਨਾਲ ਆਪਾਂ ਬਾਰੇ ਸਿਰ ਗੱਲ ਕਰਾਂਗੇ ਜੀ।
ਹਾਂਜੀ ਹਾਂਜੀ ਹਾਂਜੀ।
ਧੰਨਵਾਦ ਤੁਹਾਡਾ। ਸਭ ਤੋਂ ਪਹਿਲਾਂ ਆਪਣਾ ਨਾਮ ਦੱਸਿਓ।
ਮੈਂ ਮਾਨ ਸਿੰਘ ਰਾਜਪੁਰਾ, ਵਿੱਤ ਸਕੱਤਰ, ਪੰਜਾਬ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਅੱਛਾ ਜੀ, ਠੀਕ ਹੈ ਜੀ। ਤੇ ਕੀ ਗੱਲ ਆ ਜਿਹੜਾ ਅੱਜ ਤੀਸਰੇ ਦਿਨ 'ਚ ਤੁਹਾਡਾ ਧਰਨਾ ਪਹੁੰਚ ਗਿਆ, ਸੰਘਰਸ਼ ਪਹੁੰਚ ਗਿਆ ਹੈ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ? ਅੱਜ ਮੰਨੇ ਨਹੀਂ ਇਹ?
ਇਹ ਧਰਨੇ ਦੀ ਇੱਕ ਲਾਈਨ ਇਹਨਾਂ ਨੇ ਛੱਡੀ ਹੋਈ ਸੀ ਲਾਗ ਨੂੰ, ਜਿਹਦੇ 'ਚ ਜਿਹੜੇ ਕੋਈ ਉਹਦੇ ਵਾਲੇ ਤੇ ਵੀਆਈਪੀ ਤੇ ਉਹ ਜਿਹੜੇ ਲੰਘ ਜਾਂਦੇ ਨੇ, ਹੁਣ ਉਹਨਾਂ ਨੇ ਉਹ ਵੀ ਚਾਲੂ ਕਰਤੀ।
ਅੱਛਾ ਜੀ ਜੀ। ਅੱਛਾ ਜੀ।
ਉਹਦੇ ਪ੍ਰੋਬਲਮ ਇਹ ਆ ਗਈ ਕਿ ਜਿਹੜੇ ਮੋਟਰਸਾਈਕਲਾਂ ਵਾਲੇ ਆ, ਟੈਂਪੂਆਂ ਵਾਲੇ, ਥ੍ਰੀ ਵੀਲਰ ਵਾਲੇ ਆ, ਉਹਦੇ ਲਾਈਨ ਲੱਗ ਜਾਂਦੀ ਆ ਬਹੁਤ ਲੰਬੀ।
ਅੱਛਾ ਜੀ, ਲੱਗਦੀ ਆ। ਹਾਂਜੀ, ਉਹ ਪਹਿਲਾਂ free ਸੀਗਾ ਅੱਜ ਤੋਂ ਮਹੀਨਾ ਪਹਿਲਾਂ ਮੇਰੇ ਖਿਆਲ 'ਚ।
ਇਹਨਾਂ ਨੂੰ ਇਹਨਾਂ ਨੇ ਬੇਨਤੀ, ਉਹਨਾਂ ਨੇ ਕਿਹਾ ਵੀ ਇੱਕ ਲਾਈਨ ਛੱਡ ਦਿਓ ਤੁਸੀਂ, ਬੰਦੇ ਇਹਨਾਂ ਦੇ ਖੜੇ ਹੁੰਦੇ ਆ ਉੱਥੇ, ਲੰਘਣ ਤਾਂ ਦਿੰਦੇ ਨਹੀਂ ਜਿਹੜਾ ਵੀਆਈਪੀ ਨਹੀਂ ਹੁੰਦਾ।
ਅੱਛਾ ਜੀ, ਹਾਂ ਹਾਂ, ਨਹੀਂ ਲੰਗਰ ਜੀ।
ਇਹ ਇਹਦੇ ਕਰਕੇ ਇੱਕ ਬੰਦ ਕਰਿਆ ਵਾ, ਇਹਨਾਂ ਦੀ ਜਿੱਦ ਹੈ, ਪਤਾ ਨਹੀਂ ਕਿਉਂ ਹੈ ਉੱਥੇ। ਹੁਣ ਗੱਲ ਕੁਛ ਵੀ ਨਹੀਂ ਹੈ, ਅਗਰ ਕਿੰਨੇ ਸਾਲਾਂ ਤੋਂ ਚੱਲ ਰਿਹਾ ਜਿਹੜਾ ਉੱਕਣ ਉੱਥੇ।
ਅੱਛਾ ਜੀ, ਅੱਛਾ ਜੀ
ਹੁਣ ਮੋਟਰਸਾਈਕਲ ਵਾਲੇ ਆ, ਉਹਨਾਂ ਨੂੰ ਐਡੀ ਐਡੀ ਲੰਬੀਆਂ ਲਾਈਨਾਂ ਲੱਗ ਜਾਂਦੀਆਂ ਜੱਤਪੁਰ ਗੱਡੀਆਂ।
ਜੀ, ਲੱਗਦੀ ਆ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਇੰਨਾ ਕੁ ਕੰਮ ਹੈ ਸਾਰਾ, ਪਤਾ ਨਹੀਂ ਸਮਝ ਨਹੀਂ ਆਉਂਦੀ ਵੀ ਇਹ ਕਿਉਂ।
ਅੱਜ ਫਿਰ ਤੁਹਾਡੇ ਅਹੁਦੇਦਾਰ ਮਿਲੇ ਇਹਨਾਂ ਨੂੰ, ਅਥਾਰਟੀ ਵਾਲਿਆਂ ਨੂੰ?
ਨਹੀਂ, ਹਲੇ ਅੱਜ ਅੱਜ ਇਹ ਹਾਲੇ ਕੋਈ ਗੱਲ ਹੋ ਨਹੀਂ ਹੋਈ ਹੈ।
ਅੱਛਾ ਜੀ, ਤੇ ਨਾ ਇਹਨਾਂ ਨੂੰ ਕੋਈ ਆਇਆ ਅੱਜ?
ਕੱਲ ਜਿਹੜੇ ਆਏ ਨਹੀਂ, ਕੋਈ ਨਹੀਂ ਆਇਆ ਫਿਲਹਾਲ।
ਅੱਛਾ ਅੱਛਾ, ਚਲੋ ਅਸੀਂ ਵੀ ਕਹਿੰਦੇ ਹਾਂ ਕਿਸੇ ਪਾਸੇ ਲੱਗੇ ਤੁਹਾਡੀ ਗੱਲ, ਹਨਾ।
ਦੇਖਦੇ ਹੁਣ ਆਏ ਆ ਅਸੀਂ ਵੀ। ਹਾਂ, ਕੋਈ ਮੰਗ ਐਡੀ ਕੋਈ ਵੱਡੀ ਵੀ ਨਹੀਂ ਹੈ ਕੋਈ, ਉਹਦੇ ਕਰਕੇ ਹੈਗੀ ਹੈ ਵੀ ਉਹਦੇ ਕਰਕੇ ਹੈ।
ਹਾਂ, ਮੈਂ ਮੰਗ ਕੋਈ ਖਾਸ ਨਹੀਂ ਹੈਗਾ, ਹੁਣ ਰੋਜ਼ ਦਾ ਵੀਹ ਬਾਈ ਲੱਖ ਦਾ ਕਹਿੰਦੇ ਹੈਗਾ ਨੁਕਸਾਨ, ਚੌਵੀ ਘੰਟੇ ਦਾ ਕਹਿੰਦੇ ਵੀਹ ਬਾਈ ਲੱਖ ਦਾ ਨੁਕਸਾਨ ਆ।
ਜਿਹੜੇ ਹਾਂ ਜਿਹੜੇ ਲੋਕਲ ਲੋਕ ਨੇ, ਚਲੋ ਇੰਨਾ ਤਾਂ ਹੁੰਦਾ ਹੀ ਹੈ ਇਹਨਾਂ ਦਾ, ਉਹ ਤਾਂ ਇਹਨਾਂ ਨੂੰ ਉਹਦੇ ਕਰਕੇ ਹੈ ਵੀ ਅਸੀਂ ਵੀ ਕਹਿੰਦੇ ਵੀ ਨਿਪੜਿਆ ਸੀ, ਕੋਈ ਕੋਈ ਝਗੜਾ ਦਾ ਕਰਕੇ ਵੀ ਉਹ ਨਹੀਂ ਹੈ।
ਹਾਂਜੀ ਹਾਂਜੀ, ਠੀਕ ਹੈ ਜੀ। ਜੀ ਜੀ ਧੰਨਵਾਦ ਤੁਹਾਡਾ ਜੀ, ਸਤਿ ਸ਼੍ਰੀ ਅਕਾਲ।
ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ ਜੀ।
ਕੀ ਸ਼ੁਭ ਨਾਮ ਪਹਿਲਾਂ ਇਹ ਦੱਸੋ, ਸਾਰਾ ਅਹੁਦਾ ਦੱਸ ਦਿਓ।
ਮੇਰਾ ਨਾਮ ਸਵਰਨ ਸਿੰਘ।
ਇੱਥੇ ਆ ਜਾਓ, ਆਵਾਜ਼ ਆ ਰਹੀ ਹੈ।
ਉਹ ਕਹਾਂ ਹੋ ਜਾਏ, ਬਾਹਰ ਹੋ ਜਾਓ।
ਹਾਂਜੀ ਹਾਂਜੀ। ਕਿਵੇਂ ਤੁਹਾਡਾ ਨਿਬੜਿਆ ਨਹੀਂ, ਕਿਵੇਂ ਦੇਖਦੇ ਹੋ ਤੁਸੀਂ ਇਸ ਸੰਘਰਸ਼ ਨੂੰ ਜਿਹੜਾ ਧਰਨਾ ਲੱਗਿਆ ਤੁਹਾਡਾ, ਜਿਹੜਾ ਫ੍ਰੀ ਕਰਾਇਆ ਹੋਇਆ ਇਹ ਟੋਲ ਪਲਾਜ਼ਾ, ਉਹਨੂੰ ਕਿਵੇਂ ਦੇਖਦੇ ਹੋ?
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ।
ਮੇਰਾ ਨਾਮ ਸਵਰਨ ਸਿੰਘ ਧਰੇੜੀ ਜੱਟਾਂ, ਜਨਰਲ ਸਕੱਤਰ ਜਨਰਲ ਸਕੱਤਰ ਬੀਕੇਯੂ ਸਿੱਧੂਪੁਰ, ਜ਼ਿਲ੍ਹਾ ਪਟਿਆਲਾ।
ਰੈਡੀ ਜੱਟਾ। ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ ਜੀ,
ਤੇ ਅਸੀਂ ਨੇ ਇਹਨੂੰ ਪਰਸੋਂ ਤੋਂ ਮਤਲਬ ਫ੍ਰੀ ਕਰਿਆ ਹੋਇਆ।
ਅੱਛਾ ਜੀ। ਠੀਕ ਹੈ,
ਸਾਡੀ ਜਿਹੜੀ ਨਾ ਉਹ ਪਹਿਲੀ ਸਾਈਡ ਹੈ।
ਪਰਸੋਂ ਮਿਲੇਗਾ।
ਹਾਂਜੀ, ਪਰਸੋਂ ਤੋਂ ਚੱਲ ਰਿਹਾ ਦਸ ਵਜੇ ਤੋਂ।
ਹਾਂਜੀ ਹਾਂਜੀ ਹਾਂਜੀ
ਉਹ ਅਸੀਂ ਉਹ ਕਰਾ ਕੇ ਗਏ ਸੀਗੇ ਇਹਨੂੰ, ਮਤਲਬ free ਕਰਾਇਆ ਹੋਇਆ।
ਹਾਂਜੀ ਹਾਂਜੀ
ਇਹ ਅਸੀਂ ਸਾਨੂੰ ਇਹ ਦਿੱਕਤ ਆਈ ਹੈ ਇਹਦੇ 'ਚ। ਇਹ ਬਹੁਤ ਦਿਨ ਤੇ ਅਸੀਂ ਇਹਨਾਂ ਨੂੰ ਸਮਝਾਉਂਦੇ ਆ ਰਹੇ ਹਾਂ ਮੈਨੇਜਰ ਸਾਹਿਬ ਨੂੰ ਕਿ ਕੰਪਨੀ ਬਦਲ ਕੇ ਆਈ ਹੈ ਨਵੀਂ।
ਅੱਛਾ ਜੀ। ਅੱਛਾ ਜੀ, ਇਹ ਵਾਲੀ ਜਿਹੜੀ ਹੁਣ ਕੰਪਨੀ ਕਿੰਨੇ ਚਿਰ ਤੋਂ ਕ- ਬਦਲ ਕੇ ਆਈ ਹੈ ਜੀ ਇਹ?
ਹਾਂ ਹਾਂਜੀ, ਮੈਨੇਜਰ ਵੀ ਬਦਲ ਕੇ ਆਇਆ ਇਹਨਾਂ ਦਾ।
ਅੱਛਾ ਜੀ।
ਇਹ ਸਾਡੀ ਮਤਲਬ ਬਿਲਕੁਲ ਅਸੀਂ ਇਹਨਾਂ ਦੀ ਸੁਣਵਾਈ ਨਹੀਂ ਕਰ ਰਹੇ। ਕਹਿੰਦੇ ਹਾਂ ਜੀ ਸਾਨੂੰ ਟਾਈਮ ਦੇ ਦਿਓ, ਇਹਨਾਂ ਨੂੰ ਟਾਈਮ ਵੀ ਦਿੱਤਾ।
ਅੱਛਾ ਜੀ।
ਟਾਈਮ ਵੀ ਇਹਨਾਂ ਨੂੰ ਲੰਬਾ ਦੇ ਦਿਆ, ਮਹੀਨਾ ਦੋ ਮਹੀਨੇ ਹੋ ਗਏ ਸਾਨੂੰ ਕਹਿੰਦੇ ਨੂੰ।
ਜੀ।
ਫਿਰ ਉਹਦੇ ਬਾਅਦ ਫੇਰ ਵੀ ਮੀਟਿੰਗਾਂ ਹੁੰਦੀਆਂ ਰਹੀਆਂ ਇਹਨਾਂ ਦੇ ਨਾਲ, ਮੈਨੇਜਮੈਂਟ ਦੇ ਨਾਲ।
ਜੀ।
ਇਹ ਕਹਿੰਦੇ ਰਹੇ ਸਾਨੂੰ ਵੀ ਦੇ ਦਿਓ।
ਅੱਛਾ ਜੀ।
ਉਹ ਸਾਰਾ ਟਾਈਮ ਅਸੀਂ ਲੰਘਾ ਕੇ ਫਿਰ ਅੱਕ ਕੇ ਸਾਨੂੰ ਪਰਸੋਂ ਸਾਨੂੰ ਮਤਲਬ ਦਸ ਵਜੇ ਕਾਰਵਾਈ ਕਰਨੀ ਪਈ ਹੈ।
ਠੀਕ ਹੈ ਜੀ।
ਅਸੀਂ ਫਿਰ ਵੀ ਇਹਨਾਂ ਨੂੰ ਸਮਝਾਇਆ, ਮੈਨੇਜਰ ਸਾਹਿਬ ਨੂੰ ਮੇਰੇ ਕੋਲ ਆਇਆ, ਮੈਂ ਮੈਨੇਜਰ ਸਾਹਿਬ ਵੀ ਤੁਹਾਨੂੰ ਅੱਜ ਦਿਨ ਦੇ ਵਿੱਚ ਕਿੰਨਾ ਘਾਟਾ ਪੈ ਰਿਹਾ, ਸਰਕਾਰ ਨੂੰ ਪਾ ਰਿਹਾ, ਤੁਹਾਨੂੰ ਪੈ ਰਿਹਾ।
ਜੀ ਜੀ। ਪੈ ਰਿਹਾ। ਕਹਿੰਦੇ ਸੀ ਵੀਹ ਵੀਹ ਬਾਈ ਲੱਖ ਦੇ ਵਿੱਚ ਪੈਂਦਾ ਇੱਕ ਚੌਵੀ ਘੰਟੇ।
ਇਹ ਕਹਿੰਦੇ ਹਾਂ ਜੀ, ਕਹਿੰਦੇ ਇਹ ਵੀ ਹਾਂ ਹਾਂ ਜੀ ਹਾਂ ਬਿਲਕੁਲ। ਇਹ ਆਪ ਕਹਿੰਦੇ ਸਾਨੂੰ, ਕਹਿੰਦੇ ਵੀ ਘਾਟਾ ਤਾਂ ਪੈ ਰਿਹਾ। ਮੈਂ ਕਿਹਾ ਮੇਰੀ ਗੱਲ ਸੁਣੋ, ਅਸੀਂ ਸਿਰਫ ਸਾਨੂੰ ਇੱਕ ਲਾਈਨ ਦੀ ਬੇਨਤੀ ਕਰੀਏ ਨਾ ਵੀ ਜੋ ਸਾਡੇ ਕਿਸਾਨ ਲੰਘਦੇ ਆ, ਜਿਨ੍ਹਾਂ ਪਰ ਸਾਡੇ ਕਾਰਡ ਬਣੇ ਵੇ ਆ, ਵੀ ਉਹਨਾਂ ਨੂੰ ਨਹੀਂ ਰੋਕਣਾ। ਜਿਨ੍ਹਾਂ ਦੀ ਸਾਡੀ ਝੰਡੀ ਲੱਗੀ ਵੀ ਆ, ਬੈਜ ਲੱਗਿਆ ਵਾ, ਉਹਨਾਂ ਨੂੰ ਬਿਲਕੁਲ ਨਹੀਂ ਰੋਕਣਾ ਹੈਗਾ।
ਉਹਨਾਂ ਨੂੰ ਨਹੀਂ ਜੀ ਜੀ ਜੀ।
ਸਾਡੇ ਆਲੇ ਦੁਆਲੇ ਦੇ ਪਿੰਡਾਂ ਜਿਹੜੇ ਅਠਾਈ ਪਿੰਡ ਪੈਂਦੇ ਆ, ਠੀਕ ਹੈ ਜੀ, ਇਹ ਅਠਾਈ ਪਿੰਡਾਂ ਦੇ ਸਾਡੇ ਮਤਲਬ ਕਾਰਡ ਬਣੇ ਵੇ ਵਿੱਚ ਗੱਡੀਆਂ ਸਾਡੇ free ਕਰੇ ਵੇ ਆ ਟੋਲ ਤੇ। ਇਹ ਹਾਂਜੀ ਹਾਂ, ਛੱਬੀ ਇਹਦੇ, ਹਾਂ ਉਹੀ ਲਿਸਟ ਹੈ ਜੀ।
ਪਰਸੋਂ ਇੱਕ WhatsApp ਤੇ ਦਿਖਾ ਰਹੀ ਲਿਸਟ ਛੱਬੀ ਪਿੰਡਾਂ ਦੀ ਕਰੇ, ਉਹੀ ਲਿਸਟ ਹੈ ਜੀ? ਅੱਛਾ ਜੀ।
ਉਹ ਸਾਡੇ ਮਤਲਬ ਇਦਾਂ ਕਰੇ ਹੋਏ ਇਹਨਾਂ ਨਾਲ ਗੱਲ ਪਹਿਲਾਂ ਹੋਈ ਵੀ ਆ ਗੱਲ, ਕਿਉਂ ਸਾਡਾ ਜਿਹੜਾ ਸੰਘਰਸ਼ ਜਾਂ ਦਿੱਲੀ ਮੋਰਚਾ ਲੱਗਿਆ, ਇਹ ਆਪਣਾ ਟੋਲ ਵੀ ਬੰਦ ਰੱਖਿਆ ਸੀ ਸਾਰੇ ਮੋਰਚੇ ਵਿੱਚ।
ਠੀਕ ਹੈ ਜੀ।
ਉਹਦੇ 'ਚ ਸਾਰੀਆਂ ਸਾਰੀਆਂ ਗੱਲਾਂ ਲਿਖਤੀ ਰੂਪ ਵਿੱਚ ਹੋਈਆਂ ਵੀ ਆ। ਲੇਕਿਨ ਇਹ ਲੋਕ ਜਦ ਬਦਲ ਕੇ ਆਏ ਨੇ, ਕੰਪਨੀਆਂ ਬਦਲ ਜਾਂਦੀਆਂ, ਇਹ ਫੇਰ ਆਪਣਾ ਰੂਲ ਦਿਖਾਉਂਦੇ ਆ। ਇਹ ਜਿਹੜੀ ਕੰਪਨੀ ਆਈ ਹੈ, ਇਹ ਕੰਪਨੀ ਮਤਲਬ ਨਾ ਤਾਂ ਪੰਜਾਬ ਦੀ ਹੈ, ਨਾ ਹੈਗੇ ਹਰਿਆਣੇ ਦੇ, ਇਹ ਆਏ ਆ ਬਾਹਰੋਂ, ਪਤਾ ਨਹੀਂ ਤਾਮਿਲਨਾਡੂ ਦੇ ਐਵੇਂ ਕੇਰਲਾ ਦੇ ਕਿੱਥੋਂ ਦੇ ਆ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਵੀ ਇਹ ਆਣ ਕੇ ਕਹਿੰਦੇ ਆ ਵੀ ਪਤਾ ਨਹੀਂ ਇਹ ਲੋਕ ਡਰ ਜਾਣਗੇ ਵੀ ਗੁੰਡਾਗਰਦੀ ਕਰ ਲਈ ਬਾਈ, ਪੈਸੇ ਹੋਰ ਵਧਾ ਲਈਏ।
ਹਾਂ,
ਪਰ ਇਹਨਾਂ ਨੂੰ ਇਹ ਨਹੀਂ ਪਤਾ ਇਹ ਪੰਜਾਬ ਦੇ ਲੋਕਾਂ ਜਿੱਥੇ ਅੜ ਜਾਣ ਅੜ ਜਾਣ, ਜਿੱਥੇ ਅੜ ਜਾਏ ਇਹ ਨਹੀਂ ਪਿੱਛੇ ਹਟਦੇ, ਆਪਣੀ ਕੁਰਬਾਨੀ ਤਾਂ ਦੇ ਜਾਣਗੇ ਪਰ ਇਹ ਪਿੱਛੇ ਨਹੀਂ ਹਟਦੇ।
ਪੰਜਾਬੀ ਜਿੱਥੇ ਅੜ ਗਿਆ ਅੜ ਗਿਆ। ਜੀ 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 ਜੀ।
ਅਸੀਂ ਇਹਨਾਂ ਨੂੰ ਵਾਰ-ਵਾਰ ਇਹੀ ਅਪੀਲ ਕਰਦੇ ਹਾਂ, ਤਿੰਨ ਦਿਨ ਹੋ ਗਏ ਕਿੰਨਾ ਨੁਕਸਾਨ ਹੋ ਰਿਹਾ ਇਹਨਾਂ ਦਾ, ਪਰ ਇਹ ਪਰਵਾਹ ਨਹੀਂ ਕਰ ਰਹੇ, ਕਰ ਨਹੀਂ ਰਹੇ।
ਨੁਕਸਾਨ ਹੋ ਰਿਹਾ, ਪਰਵਾਹ ਨਹੀਂ।
ਪਰ ਅਸੀਂ ਵੀ ਵਿਹਲੇ ਹੀ ਆ ਫਿਰ ਹੁਣ, ਕੋਈ ਗੱਲ ਨਹੀਂ, ਜਿਸ ਤਰ੍ਹਾਂ ਚੱਲਦੇ ਚੱਲੀ ਚਲੋ, ਠੀਕ ਹੈ, ਅਸੀਂ ਵੀ ਪਿੱਛੇ ਨਹੀਂ ਹਟਣੇ ਵਾਲੇ।
ਠੀਕ ਹੈ ਜੀ। ਚੱਲੀ ਜਾਣਾ।
ਅਸੀਂ ਤਾਂ ਇਹ ਜੇ ਤਾਂ ਇਹ ਮੰਨਦੇ ਆ ਠੀਕ ਹੈ, ਨਹੀਂ ਤਾਂ ਸਾਡੇ ਲੋਕਾਂ ਨੂੰ ਤਾਂ, ਸਾਡੇ ਪੰਜਾਬ ਦੇ ਲੋਕਾਂ ਨੂੰ ਤਾਂ ਵਧੀਆ ਜਿਹੜਾ ਚੱਲ ਰਿਹਾ free ਚੱਲ ਰਿਹਾ, ਠੀਕ ਹੈ, ਨਹੀਂ ਟੈਕਸ ਦੇਣਾ ਨਹੀਂ ਪੈ ਰਿਹਾ, ਧਰਨੇ ਮੁਜ਼ਾਹਰੇ ਕਰ ਰਹੇ ਆ, ਸਮਝਦੇ ਸਾਡਾ ਸਾਥ ਦੇਣਗੇ ਲੋਕ, ਸਾਡੇ ਨਾਲ ਖੜਨਗੇ, ਠੀਕ ਹੈ ਨਾ ਜੀ।
ਠੀਕ ਹੈ ਜੀ। ਅੱਗੇ ਵੀ ਵਾਧੂ ਧਰਨੇ ਮੁਜ਼ਾਹਰੇ ਹੋਏ ਆ, ਸੰਘਰਸ਼ ਕੀਤੇ ਹੋਏ ਆ। ਦੇਣ। ਠੀਕ ਹੈ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਆਪਣਾ ਨਾਮ ਦੱਸਿਓ।
ਮੇਰਾ ਨਾਮ ਜੀ ਸੁਰਿੰਦਰਪਾਲ ਸਿੰਘ ਗੌਂਸਪੁਰ,
ਹਾਂਜੀ।
ਮੀਤ ਪ੍ਰਧਾਨ ਪੰਜਾਬ ਭਾਰਤੀ ਕਿਸਾਨ ਯੂਨੀਅਨ ਏਕਤਾ ਭਟੇੜੀ ਕਲਾਂ।
ਅੱਛਾ ਜੀ। ਅੱਛਾ ਜੀ। ਕੀ ਦੇਖਦੇ ਹੋ ਤੁਸੀਂ ਇਸ ਸੰਘਰਸ਼ ਨੂੰ ਵੀ ਕੋਈ ਨੇਪਰੇ ਚੜਿਆ ਕਿ ਨਹੀਂ ਚੜਿਆ?
ਦੇਖੋ, ਨੇਪਰੇ ਦਾ ਲਾਜ਼ਮੀ ਚੜੂਗਾ ਜੀ, ਕਿਉਂਕਿ
ਜੀ।
ਜਿਨ੍ਹਾਂ ਨੂੰ ਸਰਕਾਰਾਂ ਦੀ ਸ਼ਹਿ ਹੁੰਦੀ ਹੈ, ਇਹ ਪ੍ਰਾਈਵੇਟ ਕੰਪਨੀ ਹੈ ਔਰ ਸਰਕਾਰ ਦੀ ਸ਼ਹਿ ਤੇ ਇਹ ਧੱਕੇਸ਼ਾਹੀ ਕਰ ਰਹੇ ਨੇ।
ਜੀ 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 ਜੀ
ਅਸੀਂ ਧੱਕੇਸ਼ਾਹੀ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਸਾਡੇ ਨਾਲ ਇਹਨਾਂ ਦਾ ਦੋ ਹਜ਼ਾਰ ਬਾਈ ਦੇ ਵਿੱਚ ਸਮਝੌਤਾ ਹੋਇਆ ਸੀ, ਕਿਉਂਕਿ ਅਸੀਂ ਧਰਨੇ ਮੁਜ਼ਾਹਰੇ ਵਾਲੇ ਲੋਕ ਆ।
ਅੱਛਾ ਜੀ।
ਸਾਨੂੰ ਕਦੀ ਕਿਤੇ ਕਦੀ ਕਿਤੇ ਪੰਜਾਬ 'ਚ ਧਰਨੇ ਮੁਜ਼ਾਹਰੇ ਕਰਨੇ ਪੈਂਦੇ ਆ ਔਰ ਕਰਦੇ ਰਹੇ ਆ ਔਰ ਕਰਦੇ ਰਵਾਂਗੇ।
ਕਰਦੇ ਰਹੇ ਹੋ। ਜੀ ਜੀ।
ਔਰ ਇਹਨਾਂ ਨਾਲ ਸਮਝੌਤਾ ਹੋਇਆ ਕਿ ਜਿਹੜੀ ਗੱਡੀ ਤੇ ਸਾਡਾ ਫਲੈਗ ਹੋਊਗਾ, ਝੰਡਾ ਹੋਊਗਾ ਜਾਂ ਸਟicker ਹੋਊਗਾ ਸਾਡੇ ਵਰਕਰ ਦਾ ਜਾਂ ਅਹੁਦੇਦਾਰ ਦਾ ਬੈਜ ਹੋਊਗਾ, ਕਿਉਂਕਿ ਉਹ ਧਰਨਾ ਮੁਜ਼ਾਹਰਾਕਾਰੀ ਹੈ, ਉਹਨੂੰ ਲੰਘਣ ਦੇਣਾ ਤੁਸੀਂ।
ਜੀ ਜੀ ਜੀ।
ਇਹਨਾਂ ਨੇ ਮੰਨ ਲਈ, ਪਰ ਹੁਣ ਇਹ ਨਵੀਂ ਕੰਪਨੀ ਜਿਹੜੀ ਆਈ ਹੈ, ਇਹ ਪਿਛਲੇ ਕੁਝ ਦਿਨਾਂ ਤੋਂ ਇਹਨਾਂ ਨੇ ਬਹੁਤ ਹੀ ਇੱਥੇ ਗੁੰਡਾਗਰਦੀ ਮਚਾ ਰੱਖੀ ਹੈ।
ਅੱਛਾ ਜੀ।
ਸਾਡੇ ਕੋਈ ਆਪਣੀ ਬਹੂ ਨੂੰ ਲੈ ਕੇ ਜਾ ਰਿਹਾ, ਕੋਈ ਬੇਟੀ ਨੂੰ ਲੈ ਕੇ ਜਾ ਰਿਹਾ, ਜਦੋਂ ਆਪਣਾ ਨੌ ਕਾਰਡ ਦੱਸਦੇ ਨੇ ਔਰ ਉਹਦੇ ਨਾਲ ਇਹ ਬਦਤਮੀਜ਼ੀ ਨਾਲ ਪੇਸ਼ ਆਉਂਦੇ ਨੇ।
ਜੀ ਜੀ।
ਕਈਆਂ ਨੂੰ ਲੜਾਈ ਝਗੜੇ ਤੋਂ ਅਸੀਂ ਖੁਦ ਬਚਾਇਆ, ਪਰ ਅਸੀਂ ਇਹ ਚਾਹੁੰਦੇ ਹਾਂ ਕਿ ਜੋ ਇਹਨਾਂ ਨਾਲ ਗੱਲ ਕੀਤੀ ਹੈ ਕਿ ਇਹ ਲੜਾਈ ਝਗੜੇ ਨਾ ਹੋਣ, ਅਮਨ ਅਮਾਨ ਪੰਜਾਬ 'ਚ ਰਹੇ, ਪੰਜਾਬ ਦੀ ਸ਼ਾਂਤੀ ਭੰਗ ਨਾ ਹੋਵੇ। ਲੇਕਿਨ ਇਹ ਲੋਕ ਜਿਹੜੇ ਨੇ ਇਹ ਅਮਨ ਚੈਨ ਨੂੰ ਔਰ ਪੰਜਾਬ ਦੀ ਸ਼ਾਂਤੀ ਭੰਗ ਕਰਨਾ ਚਾਹੁੰਦੇ ਨੇ ਔਰ ਇਹ ਅਸੀਂ ਇਹ ਚੀਜ਼ ਨਹੀਂ ਹੋਣ ਦੇਣੀ।
ਤੇ ਅੱਜ ਕੋਈ ਤੁਹਾਡਾ ਮੈਂਬਰ ਮਿਲਿਆ ਇਹਨਾਂ ਨੂੰ ਜਾ ਕੇ ਭਾਰਤੀ ਕਿਸਾਨ ਯੂਨੀਅਨ ਦਾ?
ਕੱਲ ਇੱਥੇ ਸ਼ਾਮੀ ਇੱਥੇ ਪ੍ਰਸ਼ਾਸਨ ਵੱਲੋਂ ਆਏ ਸੀ ਅਹੁਦੇਦਾਰ, ਉਹਨਾਂ ਨਾਲ ਗੱਲ ਹੋਈ ਸੀ, ਲੇਕਿਨ ਇਹ ਟਸ ਤੋਂ ਮਸ ਨਹੀਂ ਹੋਏ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਹਾਂ, ਕੱਲ ਉਹ ਕਹਿੰਦੇ ਤੁਹਾਨੂੰ ਅਸੀਂ ਪਾਸ ਬਣਾ ਦਿੰਦੇ ਆ ਪਿੰਡਾਂ 'ਚ ਜਾ ਕੇ। ਕੱਲ ਤੁਸੀਂ ਨਹੀਂ ਸੀ ਮੈਨੂੰ ਮਿਲੇ ਇੱਥੇ, ਤੇ ਉਹ ਕਹਿੰਦੇ ਪਾਸ ਬਣਾ, ਪਰ ਤੁਹਾਡੀ ਜਥੇਬੰਦੀ ਕਹਿੰਦੇ ਅਸੀਂ ਨਹੀਂ ਇਹਦੇ ਨਾਲ ਸਹਿਯੋਗ ਕਰਾਂਗੇ।
ਦੇਖੋ, ਗੱਲ ਇਹ ਹੈ ਕਿ ਪਾਸ ਕਿਹਦੇ ਬਣਨਗੇ? ਜਦੋਂ ਅਸੀਂ ਧਰਨੇ ਮੁਜ਼ਾਹਰੇ 'ਚ ਜਾਣਾ ਹੁੰਦਾ ਤਾਂ ਅਸੀਂ ਸੈਂਕੜਿਆਂ ਦੀ ਗਿਣਤੀ 'ਚ
ਸੈਂਕੜਿਆਂ ਦੀ ਗਿਣਤੀ, ਠੀਕ ਹੈ ਜੀ। ਤੁਹਾਡੀ ਜਿਹੜੀ ਮੰਗਾਂ ਪਹਿਲਾਂ ਵਾਲੀਆਂ ਨੇ ਵੀ ਜਿਵੇਂ ਪਹਿਲਾਂ ਚੱਲਦਾ ਉਵੇਂ ਚੱਲਦਾ ਰਹੇ।
ਉਵੇਂ ਚੱਲਦਾ ਰਹੇ, ਜਿਵੇਂ ਪਹਿਲੇ ਚੱਲ ਰਿਹਾ ਉਵੇਂ ਚੱਲਦਾ ਰਹੇ, ਕਿਸੇ ਨੂੰ ਕੋਈ ਦਿੱਕਤ ਨਹੀਂ।
ਠੀਕ ਹੈ ਜੀ।
ਔਰ ਇਸ ਤੋਂ ਅੱਗੇ ਹੁਣ ਅਸੀਂ ਜੋ ਕਰਨ ਜਾ ਰਹੇ ਹਾਂ, ਇੱਥੇ ਨਾਲ ਪੰਚਾਇਤ ਦੀ ਜ਼ਮੀਨ ਹੈ,
ਜੀ ਜੀ। ਅੱਛਾ, ਜਿਹੜਾ ਆਹ ਕੰਟਰੋਲ ਰੂਮ ਬਣਿਆ ਨਾ, ਆਫਿਸ ਬਣਿਆ।
ਕੰਟਰੋਲ ਰੂਮ ਬਣਿਆ, ਇਹਦੇ ਪਿਛਲੇ ਪਾਸੇ ਇੱਕ ਪੰਚਾਇਤ ਦੀ ਜ਼ਮੀਨ ਹੈ।
ਅੱਛਾ ਜੀ।
ਅੱਜ ਅਸੀਂ ਫੈਸਲਾ ਕਰ ਲੈਣਾ ਕਿ ਸਾਰੇ ਜ਼ਿਮੀਂਦਾਰ ਇੱਕ ਇੱਕ ਦੋ ਦੋ ਚਾਰ ਚਾਰ ਟਰਾਲੀਆਂ ਲਿਆ ਕੇ ਉਹ ਮਿੱਟੀ ਪਾ ਕੇ ਅਸੀਂ ਨਾਲ ਸੜਕ ਬਣਾਉਣੀ ਸ਼ੁਰੂ ਕਰ ਦੇਣੀ ਹੈ।
ਅੱਛਾ ਜੀ। ਅੱਛਾ ਜੀ।
ਔਰ ਇਹਨਾਂ ਦਾ ਜੇ ਨਾ ਮੰਨੇ ਤਾਂ ਇਹਨਾਂ ਦਾ ਸਦਾ ਵਾਸਤੇ ਅਸੀਂ ਟੋਲ ਹੀ ਬੰਦ ਕਰ ਦੇਣਾ ਹੈ।
ਜੇ ਇਹ ਨਾ ਮੰਨੇ? ਅੱਛਾ ਜੀ। ਠੀਕ ਹੈ ਜੀ।
ਉੱਥੋਂ ਦੀ ਅਸੀਂ ਕੋਲ ਖੁਦ ਆਪਣੇ ਵਰਕਰ ਵਲੰਟੀਅਰ ਲਾ ਕੇ ਸਾਰੀ ਆਵਾਜਾਈ ਉਧਰੋਂ ਲੰਘਾਵਾਂਗੇ, ਫਿਰ ਦੇਖਾਂਗੇ ਕਿ ਸਾਡੇ ਨਾਲ ਕੀ ਕਰਦੇ ਨੇ।
ਠੀਕ ਠੀਕ ਹੈ ਜੀ।
ਸਮਝ ਗਏ? ਨਹੀਂ ਸਮਝ?
ਸਮਝ ਗਿਆ ਜੀ, ਹਾਂਜੀ।
ਹਾਂਜੀ ਹਾਂਜੀ।
ਬੜੀ ਮਿਹਰਬਾਨੀ ਤੁਹਾਡੀ, ਧੰਨਵਾਦ ਤੁਹਾਡਾ, ਤੁਸੀਂ ਟਾਈਮ ਦਿੱਤਾ ਸਾਨੂੰ। ਬਾਈ ਸਤਿ ਸ਼੍ਰੀ ਅਕਾਲ, ਕੀ ਸ਼ੁਭ ਨਾਮ ਤੁਹਾਡਾ ਪਹਿਲਾਂ ਦੱਸਿਓ।
ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜ਼ਿਲ੍ਹਾ ਪ੍ਰਧਾਨ ਜੋਰਾਵਰ ਸਿੰਘ ਬਲਬੇੜਾ।
ਅੱਛਾ ਜੀ।
ਇਹ ਸਾਨੂੰ ਇੱਥੇ ਕਿਉਂ ਆਣਾ ਪਿਆ?
ਜੀ।
ਇਹ ਇੱਥੇ ਪਿੰਡ ਜਿਹੜਾ ਧਰੇੜੀ ਪਿੰਡ ਹੈ, ਇਹ ਇਹਨਾਂ ਨੇ ਇੱਕ ਇੱਧਰ ਹੋਰ ਸਿਸਟਮ ਬਣਾਤਾ, ਜਿਵੇਂ ਪਹਿਲਾਂ ਚੱਲ ਰਿਹਾ ਸੀ।
ਜੀ।
ਇਹ ਹੁਣ ਜਿਹੜੀਆਂ ਸਰਕਾਰਾਂ, ਇਹ ਸਰਕਾਰਾਂ ਦੇ ਇਸ਼ਾਰੇ ਤੇ ਚੱਲਦੇ ਆ ਇਹ ਟੂਲ ਵਾਲੇ ਵੀ।
ਜੀ ਜੀ
ਇਹ ਸਰਕਾਰ ਨੇ ਇੱਥੇ ਕਿਹਾ ਵੀ ਤੁਸੀਂ ਹੋਰ ਸਾਨੂੰ ਆਮਦਨ ਦਿਓ ਇੱਥੋਂ ਵੱਧ।
ਜੀ।
ਇਹਨਾਂ ਨੇ ਸਿਸਟਮ ਬਣਾਦਾ। ਇਹ ਪਿੰਡ ਵਾਲੇ ਜਿਹੜੇ ਇੱਥੇ ਫ੍ਰੀ ਕਰੇ ਹੋਏ ਸੀ, ਇਹ ਧਰੇੜੀ ਪਿੰਡ ਵਾਲਿਆਂ ਦੀ ਇਹ ਸਾਰੀ ਜਗ੍ਹਾ ਜਿਹੜੀ ਧਰੇੜੀ ਦੀ ਇਹ ਦਿੱਤੀ ਹੋਈ ਹੈ
ਅੱਛਾ ਜੀ। ਜੀ ਜੀ। ਅੱਛਾ, ਧਰੇੜੀ ਦੀ ਆ। ਠੀਕ ਆ ਜੀ। ਤੁਹਾਡੇ ਪਿੰਡ ਦੀ, ਇਹਨਾਂ ਦੇ ਪਿੰਡ ਦੀ ਜਿਹੜੇ ਨੇੜੇ।
ਹਾਂਜੀ ਹਾਂਜੀ ਹਾਂਜੀ।
ਜੀ ਜੀ ਜੀ।
ਇਹ ਬਾਕੀ ਲਵੇ ਲਵੇ ਤੇ ਅਠਾਈ ਪਿੰਡ ਹੋਰ ਇਹਨਾਂ ਨੇ ਫ੍ਰੀ ਕੀਤੇ ਹੋਏ ਸੀ।
ਅੱਛਾ ਜੀ।
ਉਹ ਇਹਨਾਂ ਦਾ ਇਹ ਸਕੰਜਾ ਲੱਗੇ ਕਸਣ, ਕਹਿੰਦੇ ਵੀ ਅਸੀਂ ਫ੍ਰੀ ਨਹੀਂ ਜਾਣ ਦੇਣਾ ਕਿਸੇ ਨੂੰ, ਅਸੀਂ ਪਰਚੀ ਕੱਟਾਂਗੇ।
ਅੱਛਾ ਜੀ। ਅੱਛਾ ਜੀ।
ਇਹਨਾਂ ਦੇ ਤਾਂ ਚਾਰ ਚਾਰ ਪੰਜ ਪੰਜ ਗੇੜੇ ਵੀ ਆਪਣੇ ਖੇਤਾਂ 'ਚ ਲੱਗਦੇ ਆ।
ਅੱਛਾ ਜੀ।
ਖੇਤ 'ਚ ਤਾਂ ਆਪਾਂ ਨੂੰ ਹਰ ਟਾਈਮ ਜਾਣਾ ਪੈਣਾ ਪੈਂਦਾ,
ਹਾਂ ਪੈਂਦਾ ਜੀ, ਕਦੇ ਰੋਟੀ ਲੈ ਕੇ ਜਾਣੀ ਆ, ਕਦੇ ਚਾਹ ਲੈ ਕੇ ਜਾਣੀ, ਸੋ ਇਸ ਤਰ੍ਹਾਂ।
ਕਦੀ ਰੋਟੀ ਲੈ ਕੇ ਜਾਣਾ, ਚਾਹ ਲੈ ਕੇ ਜਾਣੀ ਤੇ ਮੋਟਰ ਚਲਾਣੀ, ਪਾਣੀ ਵੀ ਦੇਖਣਾ।
ਹਾਂ ਜੀ, ਠੀਕ ਆ।
ਇਹ ਹੁਣ ਸਾਨੂੰ ਘਰਾਂ ਤੋਂ ਨਿਕਲਣਾ ਵੀ ਬੰਦ ਕਰਤਾ ਇਹਨਾਂ ਨੇ ਵੀ ਪਰਚੀ ਕਟਾਓ,
ਜੀ ਜੀ। ਫੇਰ ਪਾਣੀ ਲਾ ਕੇ ਆਓ, ਫਿਰ ਚਾਹ ਲੈ ਕੇ ਜਾਓ।
ਫਿਰ ਫਿਰ ਚਾਹ ਲੈ ਕੇ ਜਾਓ।
ਠੀਕ ਹੈ ਜੀ।
ਇਹ ਇਸ ਕਰਕੇ ਮਜਬੂਰ ਹੋ ਕੇ ਸਾਨੂੰ ਇੱਥੇ ਬਹਿਣਾ ਪਿਆ, ਇਹ ਫ੍ਰੀ ਕਰਨਾ ਪਿਆ ਵੀ ਭਾਈ ਇਹ ਸਾਡਾ ਮਸਲਾ ਹੱਲ ਕਰੋ ਪਹਿਲਾਂ, ਅਸੀਂ ਫੇਰ ਤੁਹਾਨੂੰ ਇੱਥੇ ਪਰਚੀ ਕੱਟਣ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਪਿੰਡਾਂ ਨੂੰ ਇਤਨਾ ਫ੍ਰੀ ਨਹੀਂ ਕਰਨ ਦੇ ਹੈ ਸਾਰਿਆਂ ਨੂੰ, ਅਠਾਈ ਕੇ ਅਠਾਈ ਪਿੰਡਾਂ ਨੂੰ।
ਜੀ ਜੀ।
ਇਹ ਜਦ ਸਾਡਾ ਮਸਲਾ ਹੱਲ ਹੋਊਗਾ, ਚਾਹੇ ਸਾਨੂੰ ਛੇ ਮਹੀਨੇ ਕਿਉਂ ਨਾ ਬਹਿਣਾ ਪਵੇ ਉਰੇ, ਅਸੀਂ ਇਹ ਟੂਲ ਨੂੰ ਫ੍ਰੀ ਕਰਾਵਾਂਗੇ।
ਅੱਛਾ ਜੀ। ਠੀਕ ਹੈ ਜੀ।
ਇਹ ਬੇਕਾਨੂੰਨਾ ਲੱਗਿਆ ਹੋਇਆ ਹੈ।
ਜਿੰਨਾ ਚਿਰ ਤੁਹਾਡੇ ਹੱਕ 'ਚ ਨਹੀਂ ਹੁੰਦਾ,
ਜਿੰਨਾ ਚਿਰ ਸਾਡੇ ਹੱਕ 'ਚ ਨਹੀਂ ਹੁੰਦਾ, ਅਸੀਂ ਇੱਥੇ ਪੱਕੇ ਬੈਠਾਂਗੇ।
ਠੀਕ ਹੈ ਜੀ।
ਸਿੱਧੂਪੁਰ ਜਥੇਬੰਦੀ ਹੈ, ਬੀਕੇਯੂ ਸਿੱਧੂਪੁਰ, ਬੀਕੇਯੂ ਭਟੇੜੀ ਕਲਾਂ, ਬਾਕੀ ਹੋਰ ਜਥੇਬੰਦੀਆਂ ਵੀ ਇੱਥੇ ਆਣਗੀਆਂ।
ਅੱਛਾ ਜੀ। ਆ ਰਹੀਆਂ। ਅੱਛਾ ਜੀ।
ਦੇਖੋ, ਜਦੋਂ ਇਹ ਜ਼ੁਲਮ ਹੁੰਦਾ, ਜ਼ੁਲਮ ਦੀ ਤਾਂ ਆਵਾਜ਼ ਨੂੰ ਸੁਣ ਕੇ ਹਰੇਕ ਆਂਦਾ, ਬੱਚਾ ਬੱਚਾ।
ਹਰੇਕ ਆਉਂਦਾ, ਸਹੀ।
ਇਹ ਸਾਰੇ ਜਿਹੜੇ ਲੋਕ ਆ ਪਿੰਡਾਂ ਦੇ, ਇਹ ਇੱਥੇ ਮਜਬੂਰ ਹੋ ਕੇ ਇੱਥੇ ਆਣਾ ਪੈਣਗਾ।
ਹਾਂ, ਹੁਣ ਅੱਜ ਤੁਹਾਡੇ ਰਸ਼ ਕਾਫੀ ਹੈ, ਕੱਲ ਘੱਟ ਸੀ, ਉਸ ਪਰਸੋਂ ਘੱਟ ਸੀ।
ਹਾਂਜੀ, ਇਹ ਤਾਂ ਦਿਨ ਪਰ ਦਿਨ ਵੱਧਦਾ ਜਾਊਗਾ।
ਵੱਧਦਾ ਹੀ ਜਾਣਾ, ਵੱਧਦਾ ਜਾਣਾ, ਪਤਾ ਲੱਗ ਰਿਹਾ।
ਹੁਣ ਇਹ ਕੱਲ ਦੀ ਜਥੇਬੰਦੀਆਂ ਆ ਗਈ ਇੱਥੇ, ਜਥੇਬੰਦੀਆਂ ਦਾ ਮੋਰਚਾ ਸਾਂਭਲਾ।
ਜੀ ਜੀ।
ਅਸੀਂ ਹੁਣ ਇਹਨਾਂ ਨੂੰ ਕਹਿੰਦੇ, ਸਰਕਾਰ ਨੂੰ ਵੀ ਕਹਿੰਦੇ ਆ ਵੀ ਭਗਵੰਤ ਮਾਨ ਸਾਹਿਬ ਜਿਹੜਾ ਕਹਿੰਦਾ ਵੀ ਇਹ ਕਿਸਾਨ ਜਗ੍ਹਾ ਦੇਖਦੇ ਆ, ਵਜ੍ਹਾ ਨਹੀਂ ਦੇਖਦੇ ਆ, ਉਹ ਇੱਥੇ ਦੇਖਣ ਆ ਕੇ ਵੀ ਇਹ ਵਜ੍ਹਾ ਕਿ ਜਗ੍ਹਾ ਵਾਲਾ ਕੰਮ ਹੈ।
ਹਾਂਜੀ ਜੀ। ਹਾਂਜੀ ਹਾਂ।
ਇਹ ਸਾਨੂੰ ਤਾਂ ਮਜਬੂਰੀ ਹੋ ਕੇ ਕਰਨਾ ਪੈਂਦਾ ਵੀ ਅਸੀਂ ਹੁਣ ਵੀ ਇਹਨਾਂ ਨੂੰ, ਪ੍ਰਸ਼ਾਸਨ ਨੂੰ ਵੀ ਕਹਿੰਦੇ ਤੇ ਸਰਕਾਰ ਨੂੰ ਵੀ ਵੀ ਇਹ ਆ ਕੇ ਇੱਥੇ ਮਸਲਾ ਹੱਲ ਕਰੇ, ਨਹੀਂ ਅਸੀਂ ਤਾਂ ਇੱਥੇ ਬੈਠੇ ਆ ਪੱਕੇ।
ਠੀਕ ਹੈ ਜੀ। ਜੀ ਜੀ ਜੀ।
ਵੀ ਉੱਠਣ ਵਾਲਾ ਕੋਈ ਸਵਾਲ ਹੀ ਨਹੀਂ ਪੈਦਾ।
ਤੁਸੀਂ ਤਾਂ ਲੰਬੇ ਲੰਬੇ ਸੰਘਰਸ਼ ਕਰੇ ਹੋਏ ਆ ਪਹਿਲਾਂ ਜੀ।
ਪਹਿਲਾਂ ਤੇਰਾਂ ਮਹੀਨੇ ਪਹਿਲਾਂ ਬਰੂਹਾਂ ਤੇ ਬੈਠੇ ਰਹੇ।
ਜੀ ਜੀ ਜੀ
ਉਹ ਦੇਖੋ, ਸਰਕਾਰ ਨੇ ਸਾਡੇ ਨਾਲ ਦਗਾ ਕਮਾਇਆ ਉੱਥੇ ਵੀ।
ਜੀ।
ਉਹ ਮੀਟਿੰਗ 'ਚ ਬੁਲਾ ਕੇ ਸਾਡੇ ਪਿੱਛੋਂ ਮੋਰਚੇ ਚੱਕਦੇ, ਸਾਡੇ ਆਗੂ ਉੱਥੇ ਗ੍ਰਿਫਤਾਰ ਕਰੇ ਜਦ।
ਜੀ।
ਇਹ ਬਹੁਤ ਵੱਡਾ ਦਗਾ ਕਮਾਇਆ ਪੰਜਾਬ ਸਰਕਾਰ ਨੇ ਤੇ ਸੈਂਟਰ ਸਰਕਾਰ ਨੇ। ਅਸੀਂ ਇਹੀ ਕਹਾਂਗੇ ਵੀ ਦੇਖੋ, ਕਿਸਾਨਾਂ ਦੇ ਜੇ ਹਮਲੇ ਬੋਲਣੇ ਇਹ ਠੀਕ ਨਹੀਂ ਹੈਗਾ। ਸਰਕਾਰਾਂ ਨੂੰ ਇਹ ਇਹਨਾਂ ਨੂੰ ਜੂਝਣਾ ਪਊਗਾ ਫਿਰ।
ਜੀ।
ਸਰਕਾਰ ਨਹੀਂ, ਕਿਸਾਨ ਨਹੀਂ ਬਖਸ਼ਾਂਗੇ।
ਨਹੀਂ ਬਸ।
ਇਹ ਕਿਸਾਨ ਆ ਜਿਹੜੇ ਕਿਸਾਨ, ਜ਼ਿਮੀਂਦਾਰ ਕਿਸਾਨ ਹੈ, ਇਹ ਇਨੀ ਦੇ ਸਿਰ ਤੇ ਚੱਲ ਰਹੀਆਂ ਸਰਕਾਰਾਂ। ਇਹ ਸਰਕਾਰਾਂ ਕਿਵੇਂ ਚੱਲਣਗੀਆਂ ਜੇ ਪਬਲਿਕ ਇਹਨਾਂ ਦੇ ਖਿਲਾਫ ਹੋਊਗੀ? ਇਹ ਸਰਕਾਰ ਨੂੰ ਸੋਚ ਲੈਣਾ ਚਾਹੀਦਾ।
ਜੀ ਜੀ।
ਜੇ ਨਾ ਅਜੇ ਵੀ ਸਰਕਾਰ ਨੇ ਸੋਚਿਆ, ਇਹਦੇ ਸਿੱਟੇ ਗਲਤ ਨਿਕਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਉਹ ਤੁਸੀਂ ਦੇਖ ਰਹੇ ਹੋ ਜਿਹੜੀ ਆਵਾਜਾਈ ਆ ਟੋਟਲ free ਉਹ ਚੱਲ ਰਹੀ ਹੈ। ਸਾਰੇ ਜਿਹੜੇ ਆ ਕੈਬਨ ਉਹ ਖਾਲੀ ਪਏ ਆ। ਆਹ ਦੇਖੋ, ਜਿਹੜੀਆਂ ਜਿਹੜੀਆਂ ਕਾਰਾਂ ਨੇ free ਆਫ ਕਾਸਟ, ਬਿਨਾਂ ਪਰਚੀ ਤੋਂ ਇਹ ਜਿਹੜੇ ਆ ਜਾਣੀ ਕਿ free ਕੀਤੇ ਹੋਏ ਆ। ਵਿੱਚ ਇਹਨਾਂ ਦੇ ਕੋਈ ਨਹੀਂ ਬੈਠਾ ਹੈਗਾ ਕੈਬਨਾਂ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਆਪਾਂ ਇਹਨਾਂ ਦੇ ਜਥੇਬੰਦੀ ਜਿਹੜੇ ਆਗੂ ਸੀ ਉਹਨਾਂ ਨਾਲ ਵੀ ਗੱਲ ਕੀਤੀ ਸੀ ਤੇ ਉਹ ਲਗਾਤਾਰ ਸਟੇਜ ਲੱਗੀ ਹੋਈ ਆ ਤੇ ਤੁਸੀਂ ਦੇਖ ਹੀ ਰਹੇ ਹੋ।
ਤੇ ਕਰਨੇ ਲੜੇ ਹੁੰਦੇ ਵਰਤਾ ਨਾ ਕੀਰਤਨ ਰਸੋਲਾ ਤੇ ਦੀ ਇੱਕ ਵੀ ਆ ਗਈ ਹੈ, ਇੱਕ ਹੀ ਨੇ ਕੰਡਾ ਕੱਢ ਤੇ ਧੁੰਮਾਂ ਦੇ ਗਈਆਂ ਦੇਸਾਂ ਪ੍ਰਦੇਸਾਂ ਦੇ ਵਿੱਚ ਪਈਆਂ ਨੇ ਕਿ ਨਹੀਂ ਪਈਆਂ?
ਇਸ ਤਰ੍ਹਾਂ ਕਰਕੇ ਪੱਚੀ ਤੀਹ ਬੰਦੇ ਤੇ ਟਰਾਲੀ ਦੇ ਉੱਤੇ ਇਹਨਾਂ ਨੇ ਸਪੀਕਰ ਜਿਹੜਾ ਲਾਇਆ ਹੋਇਆ, ਤੁਸੀਂ ਦੇਖ ਰਹੇ ਹੋ।
ਆ ਜਾਓ, ਧਰਨਾ ਲੱਗਾ, ਤੁਹਾਨੂੰ ਦੱਸਿਆ ਨੀ ਬੰਦੇ ਕਿੰਨੇ ਕੁ ਕਿੰਨੇ ਆ ਪੂਰੇ ਗਿਣਤੀ ਦੇ।
ਤੇ ਹੋਰ ਵੀ ਜਿਹੜੇ ਇਹਨਾਂ ਦੇ ਕਿਸਾਨ ਆਗੂ ਉਹ ਪਿੱਛੇ ਦੇਖ ਰਹੇ ਹੋ ਆ ਰਹੇ ਨੇ।
ਤੇ ਅਸੀਂ ਸੰਦੀਪ ਦੀ ਲਾਤੀ ਸ਼ਨੀ ਦੀ ਫੋਟੋ ਜੇਲ੍ਹ ਦੇ ਗੇਟ ਦੇ ਉੱਪਰ, ਗੇਟ ਕਰਤਾ ਬੰਦ, ਨਾ ਪ੍ਰਸ਼ਾਸਨ ਅੰਦਰ ਵੜਨ ਦੇਣਾ, ਨਾ ਪ੍ਰਸ਼ਾਸਨ ਬਾਹਰ ਨਿਕਲਣ ਦੇਣਾ। ਇਸੇ ਤਰ੍ਹਾਂ ਹੋਇਆ ਤਿੰਨ ਦਿਨ।
ਤੇ ਇਹ ਹੈ ਭਾਰਤੀ ਕਿਸਾਨ ਯੂਨੀਅਨ ਦਾ ਝੰਡਾ ਤੇ ਇੱਧਰ ਵੀ ਅਲੱਗ-ਅਲੱਗ ਜਿਹੜੇ ਝੰਡੇ ਆ ਉਹ ਤੁਸੀਂ ਦੇਖ ਰਹੇ ਹੋ ਲੈ ਕੇ ਬੈਠੇ ਤੇ ਹੋਰ ਜਿਹੜੇ ਆ ਸੱਜਣ ਇਹਨਾਂ ਦੇ ਆਗੂ, ਕਿਸਾਨ ਆਗੂ ਜਥੇਬੰਦੀਆਂ ਦੇ ਉਹ ਪਹੁੰਚ ਰਹੇ ਨੇ।
ਗੁਰਮੁਖ ਪਿਆਰਿਓ, ਅੰਦਰੋਂ ਆਈ ਤਾਕਤ ਇਸ ਸਰਕਾਰ ਦੀ, ਤੁਹਾਨੂੰ ਦੱਸਣ ਲੱਗੇ ਆ। ਅਕਾਲ ਪੁਰਖ ਦੀਆਂ ਤਾਕਤਾਂ ਕੀ ਹੁੰਦੀਆਂ ਨੇ, ਕਥਾ ਦੀ ਨਹੀਂ ਹੁੰਦੀਆਂ, ਉਹ ਲੋਕਾਂ 'ਚ ਹੁੰਦੀਆਂ ਨੇ, ਉਹ ਪੂਰੇ ਬੰਦਿਆਂ 'ਚ ਤਾਕਤਾਂ ਹੁੰਦੀਆਂ ਨੇ। ਗੁਰਮੁਖ ਪਿਆਰਿਓ, ਅੰਦਰੋਂ ਆਇਆ ਪ੍ਰਸ਼ਾਸਨ ਦਾ ਇੱਕ ਕਰਮਚਾਰੀ ਸਾਨੂੰ ਬੁਲਾ ਕੇ ਕਹਿੰਦਾ, ਯਾਰ ਆਹ ਫੋਟੋ ਤਾਰ ਦਿਓ ਸੰਦੀਪ ਸਨੀ ਦੀ। ਮੈਂ ਕਿਹਾ ਕੀ ਗੱਲ, ਡਰਾਉਂਦੀ ਹੈ ਤੈਨੂੰ ਇਹ ਫੋਟੋ? ਇਹਦਾ ਫੋਟੋ ਬੜੀ ਦੂਰ ਤੱਕ ਪਹੁੰਚ ਰਹੀ ਹੈ।
ਇਹ ਹੈ ਧਰੇੜੀ ਜੱਟਾਂ ਆਪਾਂ ਟੋਲ ਪਲਾਜ਼ਾ ਦੇ ਉੱਤੇ ਖੜੇ ਹੋਏ ਦੇਖ ਰਹੇ ਹੋ।
ਅਸੀਂ ਇਹਨੂੰ ਜਵਾਬ ਦਿੱਤਾ ਵੀ ਸ਼ਨੀ ਦੀ ਫੋਟੋ ਲਾਉਣ ਦੀ ਸਾਡੀ ਤਾਕਤ ਨਹੀਂ ਹੈ, ਉਹ ਤੇਰੇ ਕੋਲ ਤੇਰੀ ਸਰਕਾਰ ਦੀ ਤਾਕਤ ਹੈ, ਤੂੰ ਤਾਰ ਦੇ।
ਟੋਲ ਪਲਾਜ਼ਾ ਧਰੇੜੀ ਜੱਟਾਂ ਇੰਗਲਿਸ਼ 'ਚ ਔਰ ਪੰਜਾਬੀ 'ਚ ਜਿਹੜਾ ਉਹ ਲਿਖਿਆ ਹੋਇਆ ਹੈ, ਤੁਸੀਂ ਦੇਖ ਰਹੇ ਹੋ।
ਆਹੀ ਜਵਾਬ ਅਸੀਂ ਸੱਚ ਕਰਕੇ ਜਾਣੇ।
ਇੱਧਰ ਜਿਹੜੇ ਮੁਲਾਜ਼ਮ ਨੇ ਇਹਨਾਂ ਦੇ ਟੋਲ ਗੇਟ ਦੇ, ਉਹ ਇੱਥੇ ਬੈਠੇ ਨੇ ਵਿਹਲੇ, ਜੋ ਕਿ ਉਹਨਾਂ ਵੱਲੋਂ free ਜਿਹੜਾ ਕਿਸਾਨਾਂ ਵੱਲੋਂ ਕਰਾਇਆ ਗਿਆ ਹੈਗਾ।
ਮੈਂ ਮੌਜੂਦਾ ਸੀ ਉੱਥੇ, ਸਾਡੀਆਂ ਗੱਲਾਂ ਬਾਤਾਂ ਹੋਈਆਂ ਉਹਦੇ ਨਾਲ ਵੀ ਸਾਡੀ ਤਾਕਤ ਨਹੀਂ ਹੈ ਸ਼ਨੀ ਦੀ ਫੋਟੋ ਤਾਰਨ ਦੀ, ਤੇਰੀ ਤਾਕਤ ਹੈ, ਤੂੰ ਤਾਰ ਦੇ।
ਤੇ ਸੋ ਸਾਰੇ ਇਹ ਇਹਨਾਂ ਦੇ ਮੁਲਾਜ਼ਮ ਵੀ ਬੈਠੇ ਆ, ਕੈਬਨ ਸਾਰੇ ਜਿਹੜੇ ਉਹ ਖਾਲੀ ਨੇ, ਤੁਸੀਂ ਵੇਖ ਰਹੇ ਹੋ।
ਭਰਾਵਾ, ਤੇਰੇ ਕੋਲ ਸਰਕਾਰ ਪ੍ਰਸ਼ਾਸਨ ਤੇਰਾ ਪਰਚੀ ਨੂੰ ਪਾਈ ਹੋਈ ਹੈ, ਉਹਨੂੰ ਤਾਰ ਦੇ। ਪਰ ਗੁਰਮੁਖੋ, ਇੱਕ ਦੋ ਚਾਰ ਜਣਿਆਂ ਦੀ ਗੱਲ ਨਹੀਂ, ਗੱਲ ਹੁੰਦੀ ਹੈ ਤਾਕਤ। ਮੈਂ ਬਾਰ ਬਾਰ ਅਕਾਲ ਪੁਰਖ ਦੀ ਜਗ੍ਹਾ ਕਰ ਰਹੇ ਆਪਾਂ।
ਬੱਸਾਂ ਤੁਸੀਂ ਦੇਖ ਰਹੇ ਹੋ free ਪਟਿਆਲੇ ਵੱਲ ਜਾ ਰਹੀਆਂ ਨੇ ਤੇ ਇੱਧਰ ਵੀ ਸਾਹਮਣੇ ਆ ਨਿਕਲ ਰਿਹਾ ਪਟਿਆਲੇ ਵੱਲੋਂ ਆਈ ਹੈ ਤੇ ਹੋਰ ਇੱਥੇ ਜਿਹੜੇ ਇਹਨਾਂ ਦੇ
ਤਾਕਤ ਪਰਮਾਤਮਾ ਦੀ ਹੁੰਦੀ ਹੈ। ਉਹ ਕੰਮਾਂ ਨੂੰ ਦਬਾ ਬਹਿ ਕੇ ਨੀਵੀਂ ਪਾ ਕੇ ਉਹ ਸੁਜੀਤ ਦੀ ਔਰ ਥੋੜੇ ਜਿਹੇ ਕੱਦ ਸੁਣਾਈ ਫੋਟੋ ਵੀ ਉਤਰੀ ਜਿੰਨਾ ਐਮਪੀ ਸਾਹਿਬ ਮੈਂ ਰੋਹੀ ਲੱਗਾ ਹੋਇਆ ਬਣਾ ਕੇ ਮੇਰਾ ਵੀ ਬਣਾ ਕੇ ਦਿੱਤਾ ਤੇ ਮਹਾ ਕਰ ਤੂੰ ਮੂੰਹਾਂ ਦਾ ਵੀ ਨਾਂ ਲਿਖਾ, ਉਹਨਾਂ ਦਾ ਵੀ ਬਣਵਾ ਲੈ।
ਆਪਣੇ ਕਰਮਚਾਰੀ ਉਹ ਇੱਥੇ ਬੈਠੇ ਆ। ਸਾਹਮਣੇ ਇਹਨਾਂ ਦਾ ਜਿਹੜਾ ਆਫਿਸ ਤੁਸੀਂ ਦੇਖ ਰਹੇ ਹੋ ਤੇ ਇਹਨਾਂ ਦਾ ਕੰਟਰੋਲ ਰੂਮ ਕੰਮ ਆਫਿਸ ਉਹ ਹੈਗਾ।
ਕਾਰਡ ਸਾਰੇ ਟੱਬਰ ਦੇ ਬਣਾਵੇ ਤੇ ਆਉਣਾ ਇੱਥੇ ਮਾਲਕ ਨੇ ਵੀ ਨਹੀਂ ਜਿਹੜਾ ਕਹਿੰਦਾ ਕਿ ਫਲਾਣੇ ਦੇ ਕਾਰਡ। ਯਾਰ ਇਹ ਕਿੱਦਾਂ ਨਾ ਆਪਾਂ ਨੂੰ ਭੁਲਾਣੀਆਂ ਪੈਣੀਆਂ ਨੇ ਥੋੜ੍ਹੀਆਂ ਜਿਹੀਆਂ। ਤੇ ਕੰਨਾਂ ਨੇ ਗਦਾਰੀ ਇੰਨੀ ਕੀਤੀ ਹੈ ਜਥੇਬੰਦੀਆਂ ਨਾਲ, ਇੰਨੀ ਗਦਾਰੀ ਪੰਜਾਬ ਨਾਲ। ਬਾਈ ਵੀ ਬੜਾ ਦੁੱਖ ਲੱਗਦਾ। ਧਰਨੇ ਦੀ ਵੀ ਕਿਤੇ ਦੇਖੇ, ਧਰਨੇ ਦੀ ਗੱਲ ਕਰਦੇ ਵੀ ਦੇਖੇ, ਜਦੋਂ ਅਸੀਂ ਗੱਡੀ 'ਚ ਬੈਠੇ ਹੁੰਦੇ ਹਾਂ ਨਾ, ਉਹ ਤੋੜ ਹੀ ਕਾਰਡ ਕੱਢ ਕੇ ਦਿਖਾ ਦਿੰਦਾ। ਮੈਂ ਕਿਹਾ ਯਾਰ ਕਾਰਡ ਦਿਖਾਈ, ਤੈਨੂੰ ਕਾਰਡ ਕਿੱਥੋਂ ਮਿਲ ਗਿਆ ਸਾਲਾ ਯਾਰ ਸਾਨੂੰ।
ਆਹ ਦੇਖੋ, ਇਹਦਾ ਜਾਣ ਬੁੱਝ ਕੇ ਹੀ ਪੰਗਾ ਪਾ ਲਿਆ। ਇਹ ਕਿਉਂ ਪੰਗਾ ਪਿਆ? ਇਹਦੇ 'ਚ ਥੋੜਾ ਜਿਹਾ ਡੂੰਘਾਈ ਦੇ ਵਿੱਚ ਜਾ ਕੇ ਸੋਚਿਆ ਕਰੋ ਕਿ ਸਾਡੇ ਪੰਜਾਬ ਦੇ ਕਿਸਾਨਾਂ ਤੇ ਸਰਕਾਰ ਜਿਹੜੀ ਹੈ ਬਾਰ-ਬਾਰ ਸਾਨੂੰ ਕਿਉਂ ਤੰਗ ਪਰੇਸ਼ਾਨ ਕਰ ਰਹੀ ਹੈ। ਇਹ ਸਿਰਫ ਸੈਂਟਰ ਦੀ ਚਾਲ ਹੈ, ਉਹਦੀ ਸਿਰਫ ਤੇ ਸਿਰਫ ਅੱਖ ਤੁਹਾਡੀ ਜ਼ਮੀਨਾਂ ਤੇ ਹੈ ਵੀ ਇਹਨਾਂ ਨੂੰ ਕਿਵੇਂ ਤੰਗ ਕਰਨਾ ਹੈ, ਕਿਵੇਂ ਇਹਨਾਂ ਕੋਲੋਂ ਜ਼ਮੀਨਾਂ ਖੋਹੀਏ, ਕੀ ਕਰੀਏ। ਨਵੇਂ ਤੋਂ ਨਵੇਂ ਹੱਥ ਕੰਡੇ ਜਿਹੜੇ ਉਹ ਅਪਣਾਏ ਜਾ ਰਹੇ ਨੇ। ਆ ਹੁਣ ਮੇਰੇ ਕਈ ਕਿਸਾਨ ਭਰਾ ਘਰਾਂ 'ਚ ਬੈਠੇ ਆ, ਕੋਈ ਸੋਚ ਨਹੀਂ ਕਿ ਸਾਡੇ ਆਉਣ ਵਾਲੇ ਬੱਚਿਆਂ ਦਾ ਕੀ ਭਵਿੱਖ ਹੈ, ਉਹਨਾਂ ਨੂੰ ਕੋਈ ਸੋਚ ਨਹੀਂ। ਲੇਕਿਨ ਜੋ ਅਸੀਂ ਜਾਗਰੂਕ ਲੋਕ ਆ, ਜੋ ਹਰ ਟਾਈਮ ਵਾਚ ਕਰਦੇ ਆ ਰਾਤ ਦਿਨ, ਸਾਨੂੰ ਹੈ ਕਿ ਸਾਡੇ ਜਿਹੜੀ ਬੱਚਿਆਂ ਦੀ ਜ਼ਿੰਦਗੀ ਹੈ, ਜਿੱਥੇ ਉਹ ਬਰਬਾਦ ਹੋਣੀ ਹੈ, ਜਿੱਥੇ ਸਾਡਾ ਆਰਥਿਕ ਨੁਕਸਾਨ ਹੋਣਾ, ਉੱਥੇ ਤੁਹਾਡਾ ਧਾਰਮਿਕ ਨੁਕਸਾਨ ਵੀ ਹੋਣ ਜਾ ਰਿਹਾ। ਬਹੁਤ ਇੱਕ ਗਹਿਰੀ ਸਾਜ਼ਿਸ਼ ਹੈ। ਉਹਨਾਂ ਸਾਜ਼ਿਸ਼ਾਂ ਨੂੰ ਆਪਾਂ ਫੇਰ ਕਿਤੇ ਬੇਨਕਾਬ ਕਰਾਂਗੇ, ਕਿਉਂਕਿ ਅੱਜ ਆਪਣਾ ਜਿਹੜਾ ਏਜੰਡਾ ਸਿਰਫ ਟੋਲ ਤੇ ਹੈ। ਇਹ ਜਿਹੜਾ ਟੋਲ ਪਲਾਜ਼ਾ ਹੈ, ਇਹ ਦੇਖੋ, ਇੱਕ ਤਾਂ ਆਪਾਂ ਜਦੋਂ ਵੀ ਕੋਈ ਗੱਡੀ ਲੈਂਦੇ ਆ, ਸਾਡੇ ਕੋਲ ਲਮਸਮ ਟੈਕਸ ਕੱਟ ਲਿਆ ਜਾਂਦਾ, ਰੋਡ ਟੈਕਸ ਜਿਹਨੂੰ ਕਹਿੰਦੇ ਆ, ਐਕਸਾਈਜ਼ ਟੈਕਸ ਅਲੱਗ ਹੈ। ਸਾਰੇ ਟੈਕਸ ਕੱਟ ਕੇ ਸਾਨੂੰ ਗੱਡੀ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਇੱਕ ਇਹ ਨਵਾਂ ਟੋਲ ਟੈਕਸ, ਕਿਉਂਕਿ ਇੱਥੇ ਇੱਕ ਸੈਂਟਰ ਦੇ ਮੰਤਰੀਆਂ ਕੋਲ ਬਹੁਤ ਵੱਡਾ ਪੈਸਾ ਜਾ ਰਿਹਾ।
ਬਹੁਤ ਵੱਡਾ ਪੈਸਾ ਜਾ ਰਿਹਾ। ਜਿਵੇਂ ਕਹਿੰਦੇ ਆ, ਚੋਰਾਂ ਦਾ ਮਾਲ ਲਾਠੀਆਂ ਦੇ ਗਜ। ਜਿੱਥੇ ਇੱਥੇ ਇੱਕ ਕਰੋੜ ਖਰਚਾ ਆਉਣਾ ਸੀ, ਉਥੇ ਇਹਨਾਂ ਨੇ ਸੌ ਸੌ ਕਰੋੜ ਰੁਪਇਆ ਖਰਚਾ ਸ਼ੋਅ ਕੀਤਾ ਹੋਇਆ। ਦੇਖ ਸਕਦੇ ਹੋ, ਚੜਾਓ ਇਹਨਾਂ ਦੀ। ਆਹ ਜਿਹੜੀ ਇਹਨਾਂ ਨੇ ਤਿਆਰ ਕਰੀ ਹੋਈ ਹੈ ਇਹ ਸੜਕ, ਕਿੰਨਾ ਕਿੰਨਾ ਇਹਨਾਂ ਨੇ ਬਾਹਰ ਖਰਚਾ ਪਾਇਆ ਹੋਇਆ, ਉਹ ਕਿੱਥੇ ਗਿਆ? ਇਹ ਸਾਰੇ ਸੈਂਟਰ ਦੇ ਮੰਤਰੀਆਂ ਹੋ ਗਿਆ। ਇਹ ਟੋਲ ਪਲਾਜ਼ੇ ਲਾਏ ਆ ਇਹਨਾਂ ਤੋਂ। ਇੱਥੇ ਹੀ ਨਹੀਂ, ਆਹ ਟੋਲ ਪਲਾਜ਼ੇ ਦੀ ਮੰਥਲੀ ਜਿਹੜੀ ਹੈ, ਇਹ ਸਾਡੇ ਭਗਵੰਤ ਮਾਨ ਸਾਹਿਬ ਕੋਲ ਵੀ ਜਾ ਰਹੀ ਹੈ। ਇਹ ਐਵੇਂ ਨਹੀਂ ਇੱਥੇ ਇਹ ਸਾਨੂੰ ਤੰਗ ਕਰ ਰਹੇ, ਇਹ ਉੱਥੇ ਵੀ ਮੰਥਲੀ ਜਾ ਰਹੀ ਹੈ ਸਾਰੇ ਟੋਲ ਪਲਾਜ਼ਿਆਂ ਦੀ। ਬੋਲੇ ਕੌਣ? ਆ ਜਿਹੜੇ ਤੁਸੀਂ ਜੁਝਾਰੂ ਲੋਕ ਆ, ਇਹ ਬੋਲਣਗੇ। ਇਹ ਟੋਲ ਵਾਲਿਆਂ ਦੀ ਬਿਲਕੁਲ ਗੁੰਡਾਗਰਦੀ ਆ। ਜਦ ਸਾਡਾ ਦੋ ਹਜ਼ਾਰ ਬਾਈ ਚ ਸਮਝੌਤਾ ਹੋਇਆ ਤਾਂ ਸਾਡੇ ਜਿਹੜੇ ਨੇੜੇ ਨੇੜੇ ਦੇ ਪਿੰਡ ਨੇ, ਸਾਡੀ ਤਹਿਸੀਲ, ਸਾਡਾ ਜ਼ਿਲ੍ਹਾ ਪਟਿਆਲਾ, ਸਾਨੂੰ ਕਈ ਵਾਰੀ ਦੋ ਦੋ ਗੇੜੇ ਹੀ ਮਾਰਨੇ ਪੈਂਦੇ ਆ। ਕੌਣ ਕਟਾਏ ਇਹਨਾਂ ਦਾ ਟੋਲ? ਅਸੀਂ ਜੋ ਜੁਝਾਰੂ ਲੋਕਾਂ ਲੋਕਾਂ ਦੀ ਲੜਾਈ ਲੜ ਰਹੇ ਆ, ਸਾਨੂੰ ਕੋਈ ਪਤਾ ਨਹੀਂ। ਹਾਲੇ ਅਸੀਂ ਘਰ ਬਾਅਦ ਚ ਪਹੁੰਚਦੇ ਹਾਂ, ਸੁਨੇਹਾ ਆ ਜਾਂਦਾ, ਫਲਾਣੇ ਦਾ ਆ ਜਾਓ ਜੀ, ਜਾਣਾ ਪੈਂਦਾ। ਬਾਰ ਬਾਰ ਟੋਲ ਘਟਾਈਏ। ਕੱਲ ਸਾਡੀ ਗੱਲ ਹੋਈ ਸੀ, ਇਹ ਕਹਿੰਦੇ ਜੀ ਕੋਈ ਤਾਂ ਜੀ ਜੀਰਕਪੁਰ ਤੋਂ ਆ ਰਿਹਾ, ਕੋਈ ਬਲੂਹੋਂ ਆ ਰਿਹਾ ਜੀ, ਉਹ ਟੋਲ ਨਹੀਂ ਕਟਾਉਂਦੇ। ਕਿਉਂ ਕਟਾਉਣ? ਕਿਉਂਕਿ ਉਹ ਜੁਝਾਰੂ ਲੋਕ ਨੇ। ਸਾਨੂੰ ਲੜਾਈਆਂ ਲੜਨੀਆਂ ਪੈਂਦੀਆਂ ਨੇ, ਸਾਡੇ ਨਾਲ ਸਰਕਾਰਾਂ ਨੇ ਲੜਾਈਆਂ ਪਾਈਆਂ ਨੇ। ਸਾਨੂੰ ਕਦੀ ਜ਼ਿਲ੍ਹੇ 'ਚ ਲੜਾਈ ਲੜਨੀ ਪੈਂਦੀ ਏ, ਕਦੀ ਕਿਸੇ ਤਹਿਸੀਲ 'ਚ ਲੜਾਈ ਲੜਨੀ ਪੈਂਦੀ ਹੈ, ਕਿਸੇ ਥਾਣੇ ਅੱਗੇ ਧਰਨਾ ਦੇਣਾ ਪੈਂਦਾ। ਉਹ ਸਾਡੇ ਜੁਝਾਰੂ ਲੋਕ ਨੇ, ਕੀ ਉਹ ਤੁਹਾਡੇ ਟੋਲ ਕਟਾਉਣਗੇ ਕਿ ਲੋਕਾਂ ਦੀ ਲੜਾਈ ਲੜਨਗੇ? ਅਸੀਂ ਸਰਕਾਰ ਕੋਲੋਂ ਇਹ ਜਵਾਬ ਮੰਗ ਰਹੇ ਹਾਂ, ਕਿਉਂ ਲੜਾਈਆਂ ਸਾਡੇ ਨਾਲ ਪਾਈਆਂ ਨੇ? ਅੱਜ ਜਿਹੜਾ ਤੁਹਾਡੇ ਤੇ ਹੋਰ ਇਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਮਾਰ ਪਾਉਣੀ ਹੈ, ਉਹ ਹਾਲੇ ਸਾਡੇ ਬਹੁਤੇ ਲੋਕਾਂ ਨੂੰ ਨਹੀਂ ਪਤਾ।
ਆਹ ਜਿਹੜਾ ਦੇਖੋ ਆਹ ਬਣਿਆ ਵਾ ਇਹਨਾਂ ਦੇ ਬਣਾਇਆ ਵੱਡੇਗਾ ਹੇਠਾਂ, ਇਹ ਦੇਖੋ ਕਿੰਨਾ ਡੂੰਘਾ ਪਿਆ।
ਅੱਛਾ ਜੀ। ਹਾਂ, ਇਹ 'ਚ ਜਾਣੀ ਕਿ ਟਾਇਰ ਫੜ ਸਕਦੇ ਆ।
ਇੱਥੇ ਦੇਖੋ ਐਂਬੂਲੈਂਸ ਐਂਬੂਲੈਂਸ ਲੰਘਦੀ ਆ ਨਾ, ਜਦੋਂ ਮਰੀਜ਼ ਜਾਂਦਾ ਐਡਾ ਡੈਗਾ ਪੈਂਦਾ।
ਹਾਂ ਜੀ ਹਾਂ।
ਆਪਾਂ ਦੇਖੋ ਮਰੀਜ਼ ਨੂੰ ਬਚਾ ਕੇ ਲੈ ਜਾਂਦੇ, ਪਿੱਛੇ ਤੇ ਲੈ ਜਾਂਦੇ ਵੀ ਕੋਈ ਡੈਗਾ ਨਹੀਂ ਲਾਉਂਦੇ, ਪਰ ਇਹ ਦੇਖੋ ਤੁਸੀਂ ਕਿੱਡਾ ਡੂੰਘਾ ਪਿਆ, ਕਿੰਨਾ ਲੈਵਲ ਇਹਦਾ ਡਾਊਨ ਹੈ।
ਅੱਛਾ ਜੀ। ਹਾਂਜੀ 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 ਹਾਂਜੀ। ਜੀ ਜੀ ਜੀ। ਤੇ ਇੱਕ ਪਰਲੇ ਪਾਸੇ ਵੀ ਤੁਸੀਂ ਦੱਸਦੇ ਸੀਗੇ ਜੀ, ਉਹ ਵੀ ਆਪਾਂ ਦਿਖਾਵਾਂਗੇ ਜਨਤਾ ਨੂੰ।
ਹੈ ਹਾਂ, ਇਹ ਪਹਿਲੇ ਪਾਸੇ ਸਾਰੇ ਇਹ ਵੀ ਸਾਰਾ ਦੇਖੋ ਤੁਸੀਂ ਹੈ, ਇਹ ਕੋਈ ਪਤਾ ਨਹੀਂ ਕੋਈ ਸਹੂਲਤ ਸਾਨੂੰ ਦੇ ਰਹੇ। ਦੇਖੋ ਇਹ ਸਾਰੇ ਸਾਰੇ
ਹਾਂਜੀ ਹਾਂਜੀ। ਹਾਂ ਚਲੋ, ਆਹ ਤਾਂ ਚਲੋ ਠੀਕ ਠਾਕ ਆ, ਥੋੜਾ ਬਹੁਤਾ ਹਿੱਲਦਾ।
ਇਹ ਦੇਖੋ ਕਿੱਦਾਂ ਪਿਆ, ਕਿੰਨਾ ਰਿਪੇਅਰ ਰਿਪੇਅਰ ਕਰਨੀ ਪੈਣੀ
ਹਾਂਜੀ।
ਇਹ ਸੀ ਇਹਨਾਂ ਨੇ ਦਿਖਾਇਆ ਵੀ ਡਹਿ ਕੇ ਪੈਂਦੇ ਆ, ਵੀ ਪਲਾਜ਼ਾ ਜ਼ਰੂਰ ਕੱਟਦੇ ਆ, ਲੇਕਿਨ ਕੋਈ ਇਹਨਾਂ ਦੀ ਮੇਨਟੇਨੈਂਸ ਨਹੀਂ ਹੈਗੀ।
ਇਹ ਸਾਰੇ ਸਾਰੇ ਰਿਪੇਅਰ ਕਰੇ, ਕੋਈ ਇਹਨਾਂ ਦੀ ਰਿਪੇਅਰਿੰਗ ਨਹੀਂ ਕਰਾ ਰਹੇ।
ਆਹ ਦੇਖੋ, ਵਿੱਚ ਵਿੱਚ ਡੂੰਘੇ ਹੋਏ ਪਏ ਆ ਸਾਰੇ।
ਦੇਖੋ ਇਹਨਾਂ ਦੇ ਉੱਥੇ ਤੁਸੀਂ ਪੁਲ ਵੀ ਦੇਖ ਲਓ, ਪੁਲਾਂ ਪਰ ਵੀ ਇਹੀ ਹਾਲ ਹੈ ਸਾਰੇ ਪਾਸੇ। ਇਹਨਾਂ ਦੇ ਕੋਈ ਪੁਲ ਦਾ ਕੋਈ ਨਹੀਂ ਹੈਗੀ।
ਜੀ ਜੀ ਜੀ।
ਜਿੰਨੀਆਂ ਪੁਲੀਆਂ ਬਣਾਈਆਂ ਮੈਂ ਸਾਰੇ ਉੱਚੀਆਂ ਨੀਵੀਆਂ ਪਈਆਂ ਇਹਨਾਂ ਦੀਆਂ।
ਸੋ ਆ ਦੇਖ ਰਹੇ ਹੋ ਤੁਸੀਂ ਜਿਹੜੇ ਕੈਬਨ ਖਾਲੀ ਹੋਏ ਪਏ ਆ ਤੇ ਫ੍ਰੀ ਆਫ ਕਾਸਟ ਜਿਹੜੀਆਂ ਗੱਡੀਆਂ ਬਿਨਾਂ ਪਰਚੀ ਬਿਨਾਂ ਟੋਲ ਤੋਂ ਉਹ ਲੰਘ ਰਹੀਆਂ।
ਆਹ ਦੇਖੋ ਤੁਸੀਂ, ਆਹ ਹੁਣ ਤੁਸੀਂ ਆਹ ਗੱਡੀ ਦੇਖੋਗੇ ਕਿੰਨਾ ਟੱਕਾ ਵੱਜੂਗਾ।
ਹਾਂ ਜੀ, ਆਹ ਦੇਖੋ।
ਆਹ ਹੁਣ ਅੱਗੇ ਸਾਹਮਣੇ ਉਹ ਗੱਡੀ ਦੇਖੋ ਕਿੰਨਾ ਉਹ ਪਊਗਾ।
ਜੀ ਜੀ, ਇਹ ਹਾਂ ਜੀ, ਹਾਂ, ਬਿਲਕੁਲ ਬਿਲਕੁਲ।
ਇਹ ਆਹ ਦੇਖੋ, ਇਹ ਕਿਸ ਤਰ੍ਹਾਂ ਪੈ ਰਿਹਾ ਇਹਨਾਂ।
ਚਲੋ ਮੇਰੀ ਬੇਨਤੀ ਹੈ ਮੈਨੇਜਰ ਜਿਹੜੇ ਆ ਇੱਥੇ ਦੇ ਨੈਸ਼ਨਲ ਹਾਈਵੇ ਅਥਾਰਟੀ, ਉਹਨਾਂ ਨੂੰ ਵੀ ਬੇਨਤੀ ਹੈ ਵੀ ਇਹਨਾਂ ਨੂੰ ਵੀ ਜਰਾ ਧਿਆਨ ਦਿੱਤਾ ਜਾਵੇ ਤਾਂ ਜੋ ਕਿਸੇ ਦਾ ਨੁਕਸਾਨ ਨਾ ਹੋਵੇ।
ਆਹ ਦੇਖੋ ਕਿੰਨਾ ਕਿੰਨਾ ਉਹ
ਹਾਂ, ਇਹਨਾਂ ਦਾ ਕਹਿਣਾ ਵੀ ਇਹ ਡਾਊਨ ਪਏ ਆ, ਇਹਨਾਂ ਦੀ ਕੋਈ ਰਿਪੇਅਰ ਵਗੈਰਾ ਨਹੀਂ ਹੁੰਦੀ। ਆਹ ਦੇਖੋ ਗੱਡੀ ਜੰਪ ਲੈ ਕੇ, ਆਹ ਦੇਖੋ ਕਿਵੇਂ ਲੰਘਦੀ ਆ।
ਇਹ ਜੱਬ ਲੈ ਕੇ ਲੰਘਦੀ ਹੈ ਗੱਡੀ ਹਰੇਕ ਜਿਹੜੀ।
ਵੀ ਕੋਈ ਮਰੀਜ਼ ਮਰੂਜ਼ ਹੁੰਦਾ ਐਂਬੂਲੈਂਸ ਦੇ ਵਿੱਚ, ਉਹਦਾ ਜਿਹੜਾ ਨਾ ਨੁਕਸਾਨ ਹੋ ਸਕਦਾ ਉਹਨੂੰ। ਇਸ ਤਰ੍ਹਾਂ ਸਾਰੇ ਇਹ ਦਬੇ ਪਏ ਆ। ਇਹ ਵੀ ਇਹਨਾਂ ਨੇ ਇਹ ਕਿਹਾ ਇਸ ਦੇ ਵਿੱਚ ਵੀ ਇਹਨਾਂ ਨੂੰ ਠੀਕ ਕਰਾਉਣਾ ਚਾਹੀਦਾ।
ਇਹ ਕੋਈ ਧਿਆਨ ਨਹੀਂ ਦੇ ਰਿਹਾ। ਉਹਨਾਂ ਨੇ ਬਹੁਤ ਵਾਰੀ ਕਹਿ ਲਿਆ ਕਿ ਇੱਕ ਦਿਨ ਦਾ ਕੰਮ ਨਹੀਂ ਹੈਗਾ। ਅਸੀਂ ਕਹਿੰਦੇ ਮਤਲਬ ਛੇ ਮਹੀਨੇ ਤੇ ਸਾਲ ਤੇ ਵੀ ਕਹਿ ਸਾਲ ਹੋ ਗਿਆ ਸਾਨੂੰ ਕਹਿੰਦੇ ਨੂੰ ਉਹਨਾਂ ਨੂੰ ਹੌਲੀ ਹੌਲੀ ਜਿਹੜੀ ਕੰਪਨੀ ਬਦਲਣੀ ਉਹ ਕਹਿੰਦੇ ਅਸੀਂ ਨਹੀਂ ਜੀ, ਦੂਈ ਕਰੂਗੀ।
ਠੀਕ ਹੈ ਜੀ,
ਇਹ ਕਰੇ ਚਲੇ ਜਾਂਦੇ, ਆਪਣੇ ਪੈਸੇ ਇਕੱਠੇ ਕਰੀ ਜਾਂਦੇ ਸਾਰਾ ਦਿਨ।
ਚਲੋ ਜੋ ਵੀ।
ਪੈਰ ਫੜਨ ਦਾ ਪੂਰਾ ਉਹ ਰਹਿੰਦਾ।
ਆਹ ਦੇਖੋ ਕਿਵੇਂ, ਆਹ ਦੇਖੋ ਉਛਲਦੇ ਆ ਜੀ। ਸੋ ਸਾਰੇ ਜਿਹੜੇ ਆ ਇਕੱਠ ਕਾਫੀ ਹੋ ਚੁੱਕਿਆ ਹੈਗਾ, ਦੇਖ ਰਹੇ ਹੋ ਹਜੇ ਕੋਈ ਸਿੱਟਾ ਨਹੀਂ ਨਿਕਲਿਆ ਹੈਗਾ। ਤੇ ਜਿਹੜੀ ਟ੍ਰੈਫਿਕ ਆ ਉਹ ਤੁਸੀਂ ਦੇਖ ਰਹੇ ਹੋ ਉਸੇ ਤਰ੍ਹਾਂ ਕੱਲ੍ਹ ਵਾਂਗੂ ਫ੍ਰੀ ਆਫ ਕਾਸਟ ਜਿਹੜੀ ਉਹ ਲੰਘ ਰਹੀ ਹੈਗੀ ਆ। ਹੋਰ ਜਿਹੜੇ ਨੌਜਵਾਨ ਆ ਜਿਨ੍ਹਾਂ ਨੂੰ ਪਤਾ ਲੱਗਦਾ ਪਿੰਡਾਂ ਵਾਲੇ ਨੇੜੇ ਤੇੜੇ ਦੇ, ਉਹ ਵੀ ਇੱਥੇ ਜਿਹੜੇ ਉਹ ਪਹੁੰਚ ਰਹੇ ਆ। ਸੋ ਆਵਾਜਾਈ ਜੇ ਤੁਸੀਂ ਦੇਖ ਰਹੇ ਹੋ ਨਿਰੰਤਰ ਫ੍ਰੀ ਆਫ ਕਾਸਟ ਜਿਹੜੀ ਉਹ ਚੱਲ ਰਹੀ ਆ, ਦੇਖ ਰਹੇ ਹੋ ਤੁਸੀਂ ਸਾਹਮਣੇ ਸਿੱਧੀ ਚੰਡੀਗੜ੍ਹ ਤਾਂ ਪਟਿਆਲੇ ਵੱਲੋਂ ਜਿਹੜੀ ਰੋਡ ਆ ਰਹੀ ਆ। ਕਿਸਾਨ ਜਿਹੜੇ ਆ ਪ੍ਰਸ਼ਾਦਾ ਪਾਣੀ ਦੁਪਹਿਰ ਦਾ ਛਕ ਰਹੇ ਆ। ਹਜੇ ਇਹਨਾਂ ਦਾ ਕੋਈ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ, ਇਹਨਾਂ ਦੀਆਂ ਮੰਗਾਂ ਜਿਹੜੀਆਂ ਨਹੀਂ ਪੂਰੀਆਂ ਹੋਈਆਂ। ਸੋ ਇਸ ਦੇ ਨਾਲ ਆਪਾਂ ਇਸ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੀ ਜੋ ਵੀ ਅਪਡੇਟ ਹੋਏਗੀ ਉਹ ਤੁਹਾਨੂੰ ਇਸ ਵੀਡੀਓ ਦੇ ਜ਼ਰੀਏ ਉਹ ਦਿੱਤੀ ਜਾਏਗੀ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ। ਰੱਬ ਰਾਖਾ, ਚੜ੍ਹਦੀ ਕਲਾ।